ਬਾਪੂ ਜੀ ਦਾ ਨਾਮ ਆਇਆ ਪਚਾਸੀ ਸਾਲਾ ਸ਼ੇਰ। ਪੱਗ ਬੰਨ੍ਹਦੇ ਹੁੰਦੇ ਹੋ ਸ਼ੀਸ਼ੇ ਮੂਹਰੇ ਖੜ ਕੇ ਕਿ ਉਦਾਂ ਹੀ?
ਨਹੀਂ, ਸ਼ੀਸ਼ੇ ਮੂਹਰੇ ਨਹੀਂ ਖੜਕਾ ਬੰਨੀ ਕਦੇ ਵੀ।
ਨਹੀਂ, ਤੇ ਜਦੋਂ ਵਿਆਹ ਹੋਇਆ ਸੀ ਤੁਹਾਡਾ, ਜਿੱਦਣ ਲਾੜਾ ਬਣੇ,
ਜਦ ਵੀ ਬਿਨਾਂ ਸ਼ੀਸ਼ੇ ਤੇ ਬੰਨੀ ਹੈ।
ਤੇ ਫੇਰ ਬੀਬੀ ਨੇ ਨੁਕਸ ਤੇ ਨਹੀਂ ਕੱਢਿਆ ਵੀ ਐ ਨੂੰ ਆ ਜਾਂ ਐ ਨੂੰ?
ਹੋ ਵੀ ਜਾਵੇ।
ਇਹਨਾਂ ਦਾ ਸਰਬਾਲਾ ਬਣਿਆ ਵਾ ਤਾਂ ਮੈਂ
ਉਹ ਤੁਹਾਡਾ ਭਲਾ ਹੋ ਜੇ। ਤੇ ਸਰਬਾਲੇ ਨੂੰ ਦਿਲਾਸਾ ਦਿੰਦੇ ਹੁੰਦੇ, ਪੁੱਤ ਅੱਧੀ ਘਰ ਵਾਲੀ ਤੇਰੀ, ਤੁਹਾਨੂੰ ਨਹੀਂ ਕਿਹਾ ਸੀ ਉਹਨਾਂ?
ਮੈਨੂੰ ਅੱਧੇ ਐ ਵੀ ਨਹੀਂ ਕਿਹਾ, ਇੱਕ ਹੋਰ ਵੀ ਕਰਦੇ ਹੁੰਦੇ ਆ। ਸਰਬਾਲੇ ਨੂੰ ਤਾਂ ਪੱਟ ਤੇ ਵੀ ਬਿਠਾ ਦੇ ਤੇ ਉਹ ਵੀ ਨਹੀਂ ਬਿਠਾ ਲਿਆ ਮੈਨੂੰ ਤਾਂ ਭਾਬੀ ਦੇ। ਲੱਡੂ ਦੇ ਕੇ ਘਰ, ਮੈਂ ਨਿਆਣਾ ਦਾ ਲੱਡੂ ਦੇ ਕੇ ਭੇਜਤਾ ਘਰ ਨੂੰ, ਜਾ ਖਾ ਲੈ।
ਫਿਰ ਜੁੱਤੀ ਲਕਾਈ ਪੰਜ ਰੁਪਏ ਦਿੱਤੀ?
ਪੰਜ ਰੁਪਏ ਦਿੱਤੇ।
ਪੰਜਾਂ ਬਾਪੂ, ਸਾਲੀ ਪੰਜਾਂ ਚ ਮੰਨ ਗਈ ਸੀ?
ਜਦ ਤਾਂ ਦੋਵੇਂ ਹੀ ਮੰਨ ਜਾਂਦੀਆਂ ਤੀਆਂ।
ਗਰਾਰੀ ਅੜਦੀ ਆਪਸ ਚ ਕਿਸੇ ਗੱਲ ਤੋਂ, ਕਿਹੜੀ ਗੱਲ ਤੋਂ ਅੜ ਜਾਂਦੀ ਹੁੰਦੀ?
ਗਰਾਈ ਦਾ ਤੁਸੀਂ ਜੀ ਜ਼ਿਆਦਾ ਨਾ ਪੁੱਛੋ ਯਾਰ।
ਨਹੀਂ, ਐ ਨਾ ਕਰੋ। ਕਿੰਨਾ ਦੁੱਧ ਪੀ ਲੈਂਦੇ ਸੀ? ਮਤਲਬ ਇੱਕ ਟਾਈਮ ਤੇ ਕਿੰਨਾ ਲੀਟਰ ਪੀ ਲੈਂਦੇ ਸੀ ਤੁਸੀਂ?
ਦੋ ਪੀ ਜਾਂਦੇ ਤੇ।
ਇੱਕ ਇੱਕ ਟਾਈਮ ਤੇ?
ਹਾਂ, ਇੱਕ ਟਾਈਮ।
ਭਲਾ ਹੋ ਜੇ, ਹੁਣ ਤਾਂ ਅੱਧਾ ਕਿਲੋ ਪੀ ਲਓ, ਬੰਦਾ ਫਲੱਸ਼ ਚੋਂ ਬਾਹਰ ਨਹੀਂ ਨਿਕਲਦਾ। ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਏਸ਼ੀਆ ਟੈਲੀਵਿਜ਼ਨ ਤੁਸੀਂ ਵੇਖ ਰਹੇ ਹੋ ਤੇ ਮੈਂ ਪਰਮ ਸਿੰਘ ਪ੍ਰੋਗਰਾਮ ਪ੍ਰਾਈਮ ਸੱਥ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਤੁਸੀਂ ਸੋਚਦੇ ਹੋਣੇ ਵੀ ਪ੍ਰੋਗਰਾਮ ਦਾ ਨਾਂ ਤੇ ਸੱਥ ਆ ਤੇ ਬੈਠਾ ਬੰਦਾ ਟਰੈਕਟਰ ਤੇ ਆ, ਬਾਈ ਹੁਣੀ ਨਾਲ ਬੈਠੇ ਨੇ। ਬਾਈ ਕਿੱਦਾਂ, ਠੀਕ ਠਾਕ ਹੋ?
ਠੀਕ ਹੈ ਜੀ, ਠੀਕ ਹੈ, ਵਧੀਆ।
ਅੱਜ ਮੈਂ ਦੱਸ ਦੇਣਾ ਜੀ, ਆਪਾਂ ਪਿੰਡ ਘੜੂਏ ਆਏ ਆ। ਘੜੂਏ ਇਸ ਕਰਕੇ ਆਏ ਵੀ ਸੱਥ ਦੀ ਸ਼ੁਰੂਆਤ ਜਿਹੜੀ ਅਸੀਂ ਪਿੰਡ ਘੜੂਏ ਤੋਂ ਕੀਤੀ ਸੀ ਤੇ ਬਹੁਤ ਸਾਰੇ ਸਾਡੇ ਜਿਹੜੇ ਦਰਸ਼ਕ ਨੇ ਉਹ ਕਹਿੰਦੇ ਸੀ ਵੀ ਘੜੂਏ ਪਿੰਡ ਦੁਬਾਰਾ ਜਾਓ ਜਿੱਥੋਂ ਤੁਸੀਂ ਸ਼ੁਰੂਆਤ ਕੀਤੀ ਸੀ, ਤੇ ਬਹੁਤ ਸਾਰਾ ਪਿਆਰ ਤੁਸੀਂ ਇਸ ਪ੍ਰੋਗਰਾਮ ਨੂੰ ਦਿੱਤਾ। ਪ੍ਰੋਗਰਾਮ ਪ੍ਰਾਈਮ ਸੱਥ ਦੀ ਸ਼ੁਰੂਆਤ ਇਸੇ ਪਿੰਡ ਤੋਂ ਕੀਤੀ ਸੀ, ਇੱਥੋਂ ਦੀ ਸੱਥ ਦੇ ਵਿੱਚ ਅੱਜ ਵੀ ਆਪਾਂ ਜਾਵਾਂਗੇ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਾਂਗੇ। ਬਾਈ ਕੀ ਹਾਲ ਚਾਲ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦੁਬਾਰੇ ਸਾਡੇ ਪਿੰਡ ਵਿੱਚ ਆਏ ਆ ਤੇ ਬਜ਼ੁਰਗ ਵੀ ਬਹੁਤ ਯਾਦ ਕਰਦੇ ਆ ਤੁਹਾਨੂੰ ਅੱਜ। ਅੱਜ ਬਹੁਤ ਖੁਸ਼ ਆ ਵੀ ਤੁਸੀਂ ਪਹੁੰਚੇ ਦੁਬਾਰੇ ਸਾਡੇ ਪਿੰਡ 'ਚ। ਹਾਂਜੀ ਹਾਂਜੀ।
ਸੋ ਅੱਜ ਆਪਾਂ ਬਾਈ ਹੁਣਾਂ ਟਰੈਕਟਰ ਤੇ ਚੜ੍ਹ ਕੇ ਸੱਥ ਤੱਕ ਜਾਂਦੇ ਆ ਤੇ ਫਿਰ ਉੱਥੇ ਜਾ ਕੇ ਲਾਉਂਦੇ ਮਹਿਫਲ। ਇਹ ਟਰੈਕਟਰ ਨਹੀਂ, ਟਰੈਕਟਰਾਂ ਦਾ ਪੜਦਾਦਾ ਹੀ ਆ, ਜਿੱਡਾ ਸਾਈਜ਼ ਆ ਨਾ ਇਹਦਾ। ਬਾਈ ਇਹ ਸ਼ੌਂਕ ਨਾਲ ਤਿਆਰ ਕਰਾਇਆ?
ਨਹੀਂ, ਸ਼ੌਂਕ ਨਾਲ।
ਕਿੰਨੇ ਕੁ ਰੁਪਈਏ ਲਾਤੇ?
ਰੁਪਈਏ ਤਾਂ ਮੋਡੀਫਿਕੇਸ਼ਨ ਤੇ ਲੱਗ ਗਿਆ ਤਿੰਨ ਚਾਰ ਲੱਖ।
ਅੱਛਾ, ਪਰ ਇਹ ਗੱਲ ਵਧੀਆ ਨਾ, ਪੰਜਾਬ 'ਚ ਰਹਿ ਕੇ ਤੁਸੀਂ ਆਪਣੇ ਨਾਲੇ ਸ਼ੌਂਕ ਪੁਗਾਉਂਦੇ ਹੋ, ਨਾਲੇ ਕੰਮ ਕਰਦੇ ਹੋ।
ਹਾਂ ਹਾਂ,
ਹਾਂ ਬਿਲਕੁਲ, ਇਹ ਵਧੀਆ ਗੱਲ ਹੈ।
ਸਾਰੀ ਖੇਤੀ ਵੀ ਆਪ ਕਰਦੇ ਆ ਜੀ, ਸਾਰੀ ਖੇਤੀ ਵੀ ਆਪ ਕਰਦਾ ਜੀ।
ਮੋਡੀਫਿਕੇਸ਼ਨ ਕਰਾਉਣੀ ਜਿਹੜੀ ਆ ਨਾ ਮਾੜੀ ਗੱਲ ਨਹੀਂ, ਪਰ ਭਜਾਓ ਨਾ, ਐਵੇਂ ਸਟੰਟਬਾਜ਼ੀ ਨਾ ਕਰੋ। ਆਮ ਤਾਂ ਪਿੰਡ 'ਚ ਇਦਾਂ ਬੰਦਾ ਘੁੰਮ ਸਕਦਾ, ਨਾਲੇ ਖੇਤੀ ਕਰ ਸਕਦਾ, ਇਦਾਂ ਹੀ ਆ ਬਾਈ।
ਹੂੰ, ਐਕੜਾ ਹੀ ਹੈ, ਇਹੀ ਗੱਲ।
ਲਓ ਜੀ, ਫਿਰ ਆਪਾਂ ਪਹੁੰਚ ਗਏ ਆਪਣੀ ਸੱਥ ਵਿੱਚ ਤੇ ਹੁਣ ਆਪਾਂ ਕਰਾਂਗੇ ਗੱਲਾਂ ਬਾਤਾਂ। ਟਰੈਕਟਰ ਦਾ ਲੈ ਲਿਆ ਆਪਾਂ ਝੂਟਾ ਤੇ ਬਹੁਤ ਸ਼ੁਕਰੀਆ ਬਾਈ ਤੁਹਾਡਾ, ਤੁਸੀਂ ਸਾਨੂੰ ਇੱਥੋਂ ਤੱਕ ਲੈ ਆਏ।
ਕੋਈ ਚੱਕਰ ਹੀ ਨਹੀਂ।
ਤੇ ਆਪਾਂ ਹੁਣ ਸੱਥ 'ਚ ਚੱਲਦੇ ਆ, ਚੱਲੀਏ ਬਾਈ? ਆਓ ਜੀ ਫਿਰ। ਲਓ ਜੀ, ਆਪਾਂ ਘੜੂਏ ਦੀ ਸੱਥ 'ਚ ਆ ਗਏ ਆ। ਇਹਨੂੰ ਕੁਟੀਆ ਵੀ ਕਹਿੰਦੇ ਆ।
ਤੇ ਆਪਾਂ ਤੁਹਾਨੂੰ ਇੱਧਰ ਲੈ ਕੇ ਚੱਲਦੇ ਹਾਂ। ਬਾਈ ਦਾ ਬਹੁਤ ਬਹੁਤ ਧੰਨਵਾਦ, ਬਾਈ ਸਾਨੂੰ ਇੱਥੋਂ ਤੱਕ ਲੈ ਆਏ। ਤੇ ਹੁਣ ਆਪਾਂ ਜਿਹੜਾ ਆ ਇੱਧਰ ਨੂੰ ਚੱਲਾਂਗੇ। ਆ ਬਾਪੂ ਜੀ ਸਾਡੇ ਮਿਲ ਪਏ ਸਾਨੂੰ ਸ਼ੁਰੂਆਤ 'ਚ ਹੀ। ਬਾਪੂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਮਹਾਰਾਜ, ਧੰਨਵਾਦ ਤੁਹਾਡਾ, ਬਹੁਤ ਵਧੀਆ ਤੁਸੀਂ ਜਿਹੜੇ ਆਏ ਹੋ।
ਤੁਹਾਡਾ ਧੰਨਵਾਦ। ਤੁਸੀਂ ਦੇਖੋ ਜੀ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਅਸੀਂ ਸੱਥ ਦੀ ਸ਼ੁਰੂਆਤ ਇਸ ਪਿੰਡ ਤੋਂ ਕੀਤੀ ਸੀ ਪਾਪਾ ਜੀ ਦੇ ਸਹਿਯੋਗ ਦੇ ਨਾਲ। ਬਾਪੂ ਜੀ ਹੋਣਾ ਸਾਨੂੰ ਉਦੋਂ ਕਿਹਾ ਸੀ ਵੀ ਕੋਈ ਗੱਲ ਨਹੀਂ, ਆਓ ਤੁਸੀਂ ਪਿੰਡ, ਆਪਾਂ ਵਧੀਆ ਤਰੀਕੇ ਦਾ ਪ੍ਰੋਗਰਾਮ ਕਰਾਂਗੇ। ਤੇ ਤੁਹਾਡੇ ਇਸ ਪਿੰਡ ਤੋਂ ਸ਼ੁਰੂਆਤ ਕੀਤੀ ਸੀ। ਅੱਜ ਇਸ ਪ੍ਰੋਗਰਾਮ ਨੂੰ ਬਹੁਤ ਦੁਨੀਆ ਭਰ 'ਚ ਪਿਆਰ ਮਿਲਦਾ ਤੇ ਉਹ ਸਭ ਤੁਹਾਡੇ ਆਸ਼ੀਰਵਾਦ ਸਦਕਾ ਹੀ ਹੈ।
ਬਹੁਤ ਧੰਨਵਾਦ ਤਾਂ ਤੁਹਾਡਾ ਜਿਹੜਾ ਸਾਡੇ ਪਿੰਡ ਦੀਆਂ ਗੱਲਾਂ ਗਾਹਾਂ ਪਿੰਡ ਦਾ ਪਤਾ ਲੱਗਿਆ ਤੁਹਾਡੇ ਜਰੀਏ, ਨਹੀਂ ਤਾਂ ਪਤਾ ਹੀ ਨਹੀਂ ਹੁੰਦਾ ਬਾਹਰ ਕੌਣ ਕਿਉਂ ਹੈ ਕੌਣ ਨਹੀਂ।
ਹੂੰ ਕਿਵੇਂ ਆ?
ਹਾਂ
ਅੱਜ ਫਿਰ ਹਾਸਾ ਖੇਡਾ ਹੋਊਗਾ ਜੀ ਸੱਥ 'ਚ, ਤੇ ਆਓ ਜੀ ਲੈ ਕੇ ਚੱਲਦੇ ਹਾਂ।
ਕਰਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹਨਾਂ ਨੂੰ ਤੇ ਤੁਸੀਂ ਪਛਾਣ ਹੀ ਲਿਆ ਹੋਣਾ, ਇਹ ਉਹ ਬਾਪੂ ਜੀ ਨੇ ਜਿਹੜੇ ਪਚਾਸੀ ਸਾਲਾਂ ਦੀ ਉਮਰ 'ਚ ਐ ਉੱਡ ਕੇ ਨਜ਼ਾਰੇ ਲੈਂਦੇ ਸੀ। ਬਾਪੂ ਜੀ ਕਿੱਦਾਂ,
ਹਾਂ ਹਾਂ ਜਾਏ ਮੌਕੇ ਨਜ਼ਾਰੇ ਵਧੀਆ ਤੇ ਉੱਥੇ।
ਨਜ਼ਾਰੇ ਵਧੀਆ ਸੀ? ਦੁਬਾਰੇ ਨਜ਼ਾਰੇ ਦਵਾ ਦਈਏ ਫੇਰ?
ਦੁਬਾਰਾ ਦਵਾ ਦੋ, ਦੁਬਾਰਾ ਤੈਨੂੰ ਕਿਹਾ ਤਾਂ ਵੀ ਕਸ਼ਮੀਰ ਦੇ ਦਵਾ ਦੇ।
ਹਾਂ ਕੋਈ ਨਹੀਂ, ਹੁਣ ਆਪਾਂ ਆ ਗਏ, ਹੁਣ ਆਪਾਂ ਚੱਲਾਂਗੇ ਫੇਰ ਦੁਬਾਰੇ।
ਹਾਂ ਦੁਬਾਰਾ।
ਲਓ ਜੀ ਫੇਰ ਆਪਾਂ ਕਰਦੇ ਪ੍ਰੋਗਰਾਮ ਦੀ ਸ਼ੁਰੂਆਤ। ਦੋ ਘੰਟੇ ਪਾਣੀ ਪੂਣੀ ਪੀ ਲਈਏ। ਲਓ ਜੀ ਆਪਾਂ ਘੜੂਏ ਪਿੰਡ ਦੀ ਸੱਥ 'ਚ ਬੈਠੇ ਆ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਪਹਿਲੇ ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਇਸ ਪਿੰਡ 'ਚੋਂ ਕੀਤੀ ਸੀ ਤੇ ਪਿਆਰ ਬਹੁਤ ਮਿਲਿਆ। ਅੱਜ ਅਸੀਂ ਸੋਚਿਆ ਵੀ ਦੁਬਾਰਾ ਇਹਨਾਂ ਚਿਹਰਿਆਂ ਨੂੰ ਮਿਲਿਆ ਜਾਵੇ, ਕਿਉਂਕਿ ਇਹ ਜਿਹੜੀ ਪੀੜ੍ਹੀ ਜਿੰਨੀ ਵੀ ਬੈਠੀ ਆ, ਬਸ ਆਪਣੇ ਕੋਲ ਇਹੀ ਪੀੜ੍ਹੀ ਆ ਜਿਹੜੀ ਇੱਦਾਂ ਇਕੱਠੇ ਹੋ ਕੇ ਬਹਿੰਦੀ ਆ। ਅੱਜ ਵਾਲੀ ਪੀੜ੍ਹੀ ਚਾਹੇ ਸਾਡੇ ਵਾਲੀ ਪੀੜ੍ਹੀ ਆ, ਬੰਦੇ ਭਾਵੇਂ ਸੌ ਬੈਠਾ ਹੋਵੇ ਪਰ ਹੱਥਾਂ 'ਚ ਆਪੋ ਆਪਣਾ ਮੋਬਾਇਲ ਹੁੰਦਾ, ਗੱਲ ਕੋਈ ਨਹੀਂ ਇੱਕ ਦੂਜੇ ਨੂੰ ਪੁੱਛਦਾ ਵੀ ਕਿਵੇਂ ਆ ਜਾਂ ਕਿੱਦਾਂ ਆ। ਤਾਂ ਹੀ ਅੱਜ ਕੱਲ੍ਹ ਡਿਪਰੈਸ਼ਨ 'ਚ ਜਾ ਜਾ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ। ਇਹ ਜਿਹੜਾ ਭਾਈਚਾਰਾ ਸੀ ਨਾ, ਇਹ ਜਿਹੜਾ ਪਿਆਰ ਸੀ, ਇਹ ਲੋਕਾਂ ਨੂੰ ਜਾਨ ਗਵਾਉਣ ਤੋਂ ਬਚਾ ਲੈਂਦਾ ਸੀ। ਇੱਕ ਦੂਜਾ ਇੱਕ ਦੂਜੇ ਨੂੰ ਪੁੱਛ ਲੈਂਦਾ ਭਰਾਵਾ ਕੀ ਗੱਲ ਆ, ਕੋਈ ਤੰਗੀ ਆ, ਕੋਈ ਪਰੇਸ਼ਾਨੀ ਆ, ਤੂੰ ਮੈਨੂੰ ਦੱਸ, ਅਸੀਂ ਬਹਿ ਕੇ ਹੱਲ ਕਰ ਦਿਆਂਗੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਆਉਣ ਵਾਲੇ ਸਮੇਂ 'ਚ ਨਹੀਂ ਲੱਭਣੀਆਂ। ਤੇ ਆਪਾਂ ਹੁਣ ਸੱਥ ਦੀ ਸ਼ੁਰੂਆਤ ਇੱਥੋਂ ਹੀ ਕਰਨੀ ਆ, ਆਪਾਂ ਘੁੰਮ ਕੇ। ਬਾਪੂ ਜੀ ਕਿਵੇਂ ਹੋ ਜੀ?
ਠੀਕ ਆ ਜੀ, ਬਹੁਤ ਵਧੀਆ।
ਵਧੀਆ। ਮੈਂ ਜਿਵੇਂ ਗੱਲ ਕੀਤੀ ਵੀ ਇਹ ਜਿਹੜੀ ਖੁੰਡ ਚਰਚਾ ਬਾਪੂ ਜੀ, ਇਹ ਜਿਹਨੂੰ ਆਪਾਂ ਸੱਥ ਵੀ ਕਹਿ ਲੈਂਦੇ, ਇਹ ਇੱਕ ਗੰਢ ਕਿਵੇਂ ਰਹਿ ਜਾਂਦੀ ਹੈ, ਇਕੱਠੇ ਹੋ ਕੇ ਕਿਵੇਂ ਰਹਿੰਦੇ ਹੋ ਤੁਸੀਂ?
ਇਹ ਇਕੱਠੇ ਹੋ ਕੇ ਇਸ ਤਰ੍ਹਾਂ ਰਹਿੰਦੇ, ਸਾਡੇ ਬੈਠਣ ਦੀਆਂ ਜਗ੍ਹਾ ਤਿੰਨ ਚਾਰ ਜਗ੍ਹਾ ਸਾਰੇ ਪਿੰਡ 'ਚ।
ਹਾਂਜੀ।
ਇਹਨਾਂ ਜਗ੍ਹਾਵਾਂ 'ਤੇ ਬੰਦੇ ਇਕੱਠੇ ਹੋ ਕੇ ਬੈਠਦੇ ਆ, ਆਪਣਾ ਟਾਈਮ ਕੱਢ ਕੇ ਥੋੜ੍ਹਾ ਬਹੁਤਾ ਸਾਨੂੰ ਜੇ ਟਾਈਮ ਬਚਦਾ ਨਾ, ਅਸੀਂ ਉਹ ਟਾਈਮ ਇੱਥੇ ਪਾਸ ਕਰਦੇ ਹਾਂ।
ਅੱਛਾ ਜੀ।
ਕੋਈ ਖੇਤੀ ਵਾਲਾ, ਕੋਈ ਸਰਵਿਸ ਵਾਲਾ, ਪ੍ਰਾਈਵੇਟ ਸਰਵਿਸ ਵਾਲਾ, ਉਹ ਜਦ ਵੀ ਟਾਈਮ ਮਿਲਦਾ ਇੱਥੇ ਆਉਂਦਾ।
ਹੂੰ
ਇੱਥੇ ਆ ਕੇ ਫਿਰ ਸਾਰੇ ਪਿੰਡ ਦੇ ਮਸਲੇ, ਬਾਹਰ ਦੇ ਮਸਲੇ, ਸੰਸਾਰ ਦੇ ਮਸਲੇ, ਇੱਥੇ ਅਸੀਂ ਆਪਸ ਵਿੱਚ ਮਤਲਬ ਵਿਚਾਰ ਚਰਚਾ ਕਰਦੇ ਹਾਂ ਉਹਨਾਂ ਬਾਰੇ।
ਹੂੰ
ਉਹਨਾਂ ਬਾਰੇ ਵਿਚਾਰ ਚਰਚਾ ਕਰਕੇ ਅਸੀਂ ਇੱਕ ਦੂਏ ਤੇ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ, ਇਹ ਕਿਸ ਤਰ੍ਹਾਂ ਹੋਵੇ।
ਕਿਵੇਂ ਕਰੀਏ?
ਹਾਂ, ਫਿਰ ਅਸੀਂ ਆਪਣਾ ਉਰੇ ਦਾ ਵੀ ਪ੍ਰੋਗਰਾਮ ਉਲੀਕਦੇ ਹਾਂ ਜੀ।
ਹੂੰ। ਅੱਛਾ, ਇਕੱਠੇ ਹੋ ਕੇ ਕਦੋਂ ਬਹਿਣਾ, ਕੀ ਕਰਨਾ, ਕਿਵੇਂ ਕਰਨਾ।
ਹਾਂ, ਅਖੰਡ ਪਾਠ ਕਦੇ ਕਰਾਉਣ, ਕਦੋਂ ਕਰਾਉਣਾ ਆਪਾਂ ਨੇ, ਇਹ ਵੀ ਸਲਾਹ ਸਾਡੀ ਸਲਾਹ ਕਰਦੇ ਹਾਂ ਅਸੀਂ ਪਹਿਲਾਂ।
ਅੱਛਾ। ਹੂੰ।
ਫਿਰ ਇਕੱਠੇ ਹੋ ਕੇ ਅਸੀਂ ਸਾਰੇ ਅਖੰਡ ਪਾਠ ਵੀ ਕਰਾਉਂਦੇ ਹਾਂ।
ਅੱਛਾ,
ਮਹਾਰਾਜ ਦਾ ਨਾਂ ਲਿਆ ਜਾਂਦਾ ਸਾਲ ਬਾਅਦ।
ਬਾਬੇ ਨੂੰ ਵੀ ਧਿਆਉਂਦੇ ਹੋ, ਕਹਿਣ ਦਾ ਮਤਲਬ।
ਹਾਂ, ਆਪਣਾ ਆਪਣਾ ਧੰਨੇ ਭਗਤ ਜੀ ਦਾ ਦਿਨ ਮਨਾਉਂਦੇ ਹਾਂ।
ਧੰਨੇ ਭਗਤ ਜੀ ਦਾ ਕਰਾਉਂਦੇ ਆ।
ਵਾਹ ਜੀ ਵਾਹ।
ਇਸ ਤਰ੍ਹਾਂ ਕਰਕੇ ਆਹ ਪ੍ਰੋਗਰਾਮ ਸਾਡੇ ਪਿੰਡ 'ਚ ਇਕੱਠਾ ਚੱਲਦਾ।
ਇਹਨੂੰ ਇਹਨੂੰ ਤੁਸੀਂ ਨਾਂ ਕੀ ਦਿੱਤਾ ਇਸ ਜਗ੍ਹਾ ਨੂੰ ਜਦੋਂ ਤੁਸੀਂ ਬਹਿੰਦੇ ਹੋ?
ਕੁਟੀਆ, ਕੁਟੀਆ, ਕੁਟੀਆ ਬਾਬਾ ਗੁਰੀਆ ਜੀ, ਪੱਤੀ ਗੁਰੀਆ, ਪੱਤੀ ਦਾ ਨਾਮ ਲਈਏ ਤਾਂ ਪੱਤੀ ਗੁਰੀਆ, ਅੱਗੇ ਕੁਟੀਆ ਬਾਬਾ ਗੁਰੀਆ ਜੀ।
ਕੁਟੀਆ। ਹੂੰ। ਅੱਛਾ ਜੀ। ਹੂੰ। ਅੱਛਾ ਜੀ।
ਜਿਹੜਾ ਬਾਬਾ ਗੁਰੀਆ ਤਾਂ ਨਾ ਸਾਡਾ ਸਭ ਦਾ ਵਡਾਰੂ ਤਾਂ ਉਰੇ ਬਹੁਤ ਵੱਡਾ, ਉਹ ਸਭ ਤੇ ਵਡੇਰਾ ਉਹੀ ਤਾਂ, ਉਸੇ ਦੀ ਔਲਾਦ ਤੀ।
ਹਾਂਜੀ। ਅੱਛਾ ਜੀ, ਵਡੇਰੇ ਜਿਹਨੂੰ ਆਪਾਂ ਕਹਿ ਦਿੰਦੇ। ਉਹ ਦਰਵਾਜ਼ਾ ਬਣਿਆ ਹੋਇਆ। ਠੀਕ ਹੈ ਜੀ।
ਉਹਦੇ ਜੀ ਹੁਣ ਮੈਨੂੰ ਥੋੜ੍ਹੀ ਜਿਹੀ ਸਕੈਨ ਲੈਣ ਦੇ, ਉਹਦੇ ਚਾਰ ਪੁੱਤ ਹੋਏ।
ਅੱਛਾ ਜੀ।
ਉਹਦੇ ਜਾਂ ਚਾਰ ਪੁੱਤ ਹੋ ਗਏ ਬਾਬੇ ਦੇ, ਬਾਬੇ ਦੀ ਉਮਰ ਅਜੇ ਜਵਾਨ ਪਈ ਤੀ।
ਹੂੰ।
ਨੋਹਾਂ ਆ ਗਈਆਂ ਘਰ, ਨੋਹਾਂ ਕੋਈ ਉਹ ਸੁਰਿੰਦਰ ਕੌਰ ਨਹਾਉਂਦੀ ਆ, ਕੋਈ ਹਰਿੰਦਰ ਕੌਰ ਨਹਾਉਂਦੀ ਆ, ਕੋਈ ਫਲਾਣੀ ਨਹਾਉਂਦੀ ਆ। ਬਾਬਾ ਜੀ ਅੱਗੇ ਇੱਕ ਚੌਂਤਰਾ ਹੁੰਦਾ ਤਾ, ਉੱਥੇ ਬਹਿ ਜਾਣਾ ਵੀ ਜਾਂ ਕੁੰਡਾ ਖੋਲਣਗੇ ਜਦ ਅੰਦਰ ਵੜੂ।
ਅੱਛਾ ਜੀ। ਹੂੰ।
ਜਿਹੜਾ ਬਾਬਾ ਜੀ ਦਾ ਸਭ ਤੋਂ ਬੜਾ ਲੜਕਾ ਤਾ, ਉਹ ਕਹਿੰਦਾ ਬਾਪੂ ਜੀ ਤੁਸੀਂ ਕਿਉਂ ਨਹੀਂ ਕੁੰਡਾ ਖੜਕਾਉਂਦੇ, ਕਿਉਂ ਨਹੀਂ ਬਾਜਾਂ ਮਾਰਦੇ?
ਜੀ।
ਕਹਿੰਦਾ ਪੁੱਤ ਮੈਂ ਕੁੰਡੇ ਖੜਕਾ ਸਕਦਾ, ਮੇਰੀ ਨੂੰਹ ਇਸ਼ਨਾਨ ਕਰਦੀ ਹੋਵੇ ਮੈਂ ਚੰਗਾ ਲੱਗਦਾ?
ਹੂੰ।
ਮੈਂ ਤਾਂ ਐਂ ਬਹਿ ਜਾਂਦਾ ਵੀ ਜਦ ਲੜਕੀ ਇਸ਼ਨਾਨ ਕਰ ਲੂਗੀ ਆਪੇ ਕੁੰਡਾ ਖੋਲ ਦੇਣਾ, ਆਪੇ ਰੋਟੀ ਪਾਣੀ ਦੇ ਦੇਣਾ।
ਹੂੰ।
ਕਹਿੰਦਾ ਇਹ ਤਾਂ ਬਾਪੂ ਜੀ ਤੈਨੂੰ ਬਹੁਤ ਔਖਾ ਹੋ ਗਿਆ।
ਹੂੰ।
ਉਮਰ ਬਹੁਤੀ ਨਹੀਂ ਤੀ ਉਹਦੀ, ਪੰਜਾਹ ਕੁ ਸਾਲ ਦੀ ਉਮਰ ਤੀ ਸਾਲੀ, ਉਹ ਪੰਤਾਲੀ ਛਿਆਲੀ ਦੀ, ਬਹੁਤ ਜਵਾਨ ਬਹੁਤ ਆ।
ਅੱਛਾ ਜੀ। ਅੱਛਾ ਜੀ।
ਉਹ ਫਿਰ ਮੁੰਡੇ ਨੇ ਕਿਆ ਕਰਿਆ, ਵਿੱਚ ਤਾਂ ਹੀ ਆ ਸਾਡੇ ਹੁਣ ਲਹਿਰਾ ਪਿੰਡ, ਲਹਿਰੇ ਦੀ ਇੱਕ ਲੜਕੀ ਤੀ, ਰਸਤੇ 'ਚ ਖੂਹ ਆਉਂਦਾ, ਉਹ ਦੋ ਘੜੇ ਇੱਥੇ ਇੱਕ ਉਰੇ, ਤਿੰਨ, ਦੋ ਬਾਹਾਂ 'ਚ ਪੰਜ ਘੜੇ ਲੈ ਕੇ ਘਰ ਨੂੰ ਜਾਂਦੀ ਹੁੰਦੀ ਸੀ ਭਰ ਕੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ।
ਹਾਂ, ਉਹਨੇ ਸੋਚਿਆ ਮੇਰੇ ਬਾਪੂ ਜੀ ਦਾ ਵਿਆਹ ਇਹ ਲੜਕੀ ਨਾਲ ਹੋ ਜਾਵੇ ਤਾਂ ਚੰਗਾ ਹੈ।
ਅੱਛਾ ਜੀ।
ਉਹ ਲੜਕੀ ਨਾਲ ਗੱਲ ਕਰੀ, ਉਹ ਕਹਿੰਦੀ ਜੀ ਤੁਸੀਂ ਇਸ ਤਰ੍ਹਾਂ ਕਰੋ, ਮੇਰੇ ਪਰਿਵਾਰ ਨੂੰ, ਮੇਰੇ ਮਾਂ ਬਾਪ ਨੂੰ ਤਾਂ ਪੁੱਛ ਲਓ, ਜਿਸ ਤਰ੍ਹਾਂ ਉਹ ਕਹਿਣਗੇ ਲੜਕੀ ਨੇ ਤਾਂ ਉੱਥੇ ਹੀ ਚਲੀ ਜਾਣਾ।
ਹੂੰ। ਬਿਲਕੁਲ।
ਕਹਿੰਦੇ ਠੀਕ ਆ ਜੀ। ਪਰਿਵਾਰ ਨੂੰ ਪੁੱਛਿਆ, ਪਰਿਵਾਰ ਨੂੰ ਪੁੱਛ ਕੇ ਭਾਈ ਉਸੇ ਤਰ੍ਹਾਂ ਸ਼ਾਦੀ ਹੋ ਗਈ।
ਹੂੰ।
ਉਸੇ ਤਰ੍ਹਾਂ ਸ਼ਾਦੀ ਹੋਈ ਹੋਈ ਉਹਨਾਂ ਦੇ ਫੇਰ ਅੱਗੇ ਲੜਕੇ ਹੋ ਗਏ।
ਅੱਛਾ ਜੀ।
ਉਹਨਾਂ ਤੇ ਫਿਰ ਸਾਡੇ ਮਤਲਬ ਛੋਟੀਆਂ ਪੱਤੀਆਂ ਬਣੀਆਂ, ਜਿਸ ਤਰ੍ਹਾਂ ਛੋਟਿਆਂ ਦੇ ਫਲਾਣਿਆਂ ਦੇ, ਹਾਂ ਪੱਤੀ ਦਾ ਨਾਮ ਇਸ ਤਰ੍ਹਾਂ ਪੈਂਦਾ ਚਲਾ ਗਿਆ।
ਅੱਛਾ ਜੀ। ਫਿਰ ਉਹ ਪੱਤੀ ਦਾ ਨਾਮ ਪੈ ਗਿਆ। ਇਹਦਾ ਨਾਮ ਤੁਸੀਂ ਮੈਂ ਸੁਣਿਆ ਸੁਪਰੀਮ ਕੋਰਟ ਵੀ ਰੱਖਿਆ।
ਹਾਂ, ਸੁਪਰੀਮ ਕੋਰਟ ਬਿਲਕੁਲ ਰੱਖਿਆ ਜੀ। ਇੱਥੇ ਫੈਸਲੇ ਤਾਂ ਅਸੀਂ ਬਹੁਤ ਬੜੇ ਬੜੇ ਕਰਦੇ ਹਾਂ, ਹੁਣ ਸਾਡੇ ਫੈਸਲੇ ਲਿਖਤੇ ਨਹੀਂ ਬਹੁਤੇ ਹੁੰਦੇ,
ਸੁਪਰੀਮ ਕੋਰਟ ਦੇ
ਤੇ ਲਿਖਤੀ ਨਹੀਂ ਜ਼ਬਾਨੀ ਜ਼ਬਾਨੀ।
ਇੱਥੇ ਸੁਪਰੀਮ ਕੋਰਟ 'ਚ ਵੱਡਾ ਜੱਜ ਕੌਣ ਆ? ਆ ਬੈਠੇ
ਇਹਨਾਂ ਦੀ ਸਲਾਹ ਲੈ ਕਰਦੇ ਹਾਂ ਅਸੀਂ ਸਭ ਤੋਂ ਬੜੇ। ਉਹ
ਉਹ। ਅੱਛਾ ਜੀ, ਇਹ ਮੈਂ ਦੱਸਦਾ ਜੀ, ਇਹ ਇਹ ਨੇ ਸੁਪਰੀਮ ਕੋਰਟ ਦੇ ਜੱਜ, ਜਿਹੜੀ ਇਹਨਾਂ ਦੀ ਸੁਪਰੀਮ ਕੋਰਟ ਹੈ ਨਾ ਆਹ ਵਾਲੀ, ਇਹਦੇ ਜੱਜ ਨੇ। ਬਾਪੂ ਜੀ, ਕੁਟੀਆ ਸੁਪਰੀਮ ਕੋਰਟ ਕਹਿੰਦੇ ਨੇ ਇਹਨੂੰ। ਬਾਪੂ ਜੀ ਕਿਵੇਂ ਹੋ?
ਠੀਕ, ਚੜ੍ਹਦੀ ਕਲਾ ਜੀ।
ਇਹ ਇੱਕ ਤੁਹਾਡੇ ਬਾਰੇ ਗੱਲ ਕਰਦੇ, ਕਹਿੰਦੇ ਆ ਭਰਾਵਾਂ ਦੀ ਬਣਦੀ ਘੱਟ ਹੈ।
ਨਹੀਂ ਕ- ਨਹੀਂ, ਉੱਪਰ ਉੱਪਰ ਉਹ ਥੱਲੇ ਦਾ ਬਣਦੇ ਆ।
ਥੱਲੇ। ਇਹ ਮਤਲਬ ਕਿਉਂ ਲੜਦੇ ਹੋ ਤੁਸੀਂ ਆਪਸ?
ਭੇਸ ਭੇਸ ਦਾ ਉਹ ਜਗਤ ਕੋ ਲੋ- ਲੋਕੋਂ ਬਸ ਕੀ ਨਾ, ਅਸੀਂ ਤਾਂ ਲੜਦੇ ਤਾਂ ਆਏ, ਥੋੜਾ ਜਿਹਾ ਜਦੋਂ ਫਰਕ ਪੈਂਦਾ ਨਾ ਦਿਮਾਗ ਬ- ਗੱਲਬਾਤ ਚ, ਫਿਰ ਅਸੀਂ ਖੱਬੜ ਪੈਂਦੇ ਆ, ਫਿਰ ਜਾਣ ਲੱਗੇ ਫਿਰ ਐ ਮਿਲ ਜਾਂਦੇ ਆ।
ਹਾਂਜੀ। ਹਾਏ ਹਾਏ, ਕੀ ਬਾਤ ਹੈ। ਇਹ ਇਹ ਪਿਆਰ ਸਿਰਫ ਇਹੋ ਹੀ ਪੀੜ੍ਹੀ 'ਚ ਹੈ ਭਾਈ। ਅੱਜ ਕੱਲ ਤੇ ਇੱਕ ਲੜ ਪਏ, ਉਹ ਕਹਿੰਦਾ ਜਾ ਦਫਾ ਹੋ, ਮੈਂ ਨਹੀਂ ਮਿਲਦਾ ਤੈਨੂੰ ਹੁਣ। ਉਹ ਉਮਰਾਂ ਉਮਰਾਂ ਲਈ ਖਤਮ ਹੋ ਜਾਂਦੇ ਰਿਸ਼ਤੇ।
ਹੁਣ ਦੇਖਿਆ ਨਹੀਂ ਤਾਂ ਕਿਵੇਂ ਉਹ ਡੰਡਾ ਲੈ ਕੇ ਆਇਆ ਤਾਂ, ਜਦੋਂ ਹੁਣ ਮੈਂ ਛੇੜਿਆ ਤਾਂ
ਇਹ ਬਹਿਣ ਪਿੱਛੇ ਲੜ ਪੈਣ ਲੱਗੇ ਸੀ, ਪਰ ਉਹ ਫਿਰ ਕੁਰਸੀ ਲੈ ਕੇ ਇੱਧਰ ਨੂੰ ਆ ਗਏ।
ਦੁਬਾਰਾ ਫੇਰ ਬੈਠ ਗਿਆ ਕੋਲੇ ਆ ਕੇ। ਹੈਂ?
ਪਹਿਲੋਂ ਬਾਪੂ ਜੀ ਉਹਨਾਂ ਨੇ ਕੁਰਸੀ ਉਹ ਪਿੱਛੇ ਡਾਈ ਸੀ, ਫਿਰ ਅਸੀਂ ਕਿਹਾ ਅੱਗੇ ਆ ਜਾਓ, ਕਹਿੰਦੇ ਫਿਰ ਬਹਿਣਾ ਇਹਨਾਂ ਕੋਲ ਹੀ ਆ। ਬਾਪੂ ਜੀ ਕਿੱਦਾਂ ਜੀ?
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਇਹ ਬਹੁਤ ਪਿਆਰ ਆ ਤੁਹਾਡਾ ਇਹਨਾਂ ਨਾਲ।
ਬਿਲਕੁਲ ਬਿਲਕੁਲ, ਬੜੇ ਆ ਜੀ।
ਅੱਛਾ ਜੀ,
ਕੈਪਟਨ ਆ, ਚੰਗੀ ਰਿਸਪੈਕਟਡ ਬੰਦੇ ਆ ਜੀ। ਸਾਡੀ ਇੱਥੇ ਜਿੰਨੇ ਅਸੀਂ ਬੈਠੇ ਆ, ਸਭ ਤੋਂ ਵੱਡੀ ਉਮਰ ਦੇ ਆ ਤੇ ਪੜ੍ਹੇ ਲਿਖੇ ਆ, ਬਾਹਰ ਦੁਨੀਆ ਘੁੰਮੀ ਹੈ। ਇਸ ਕਰਕੇ ਇਹਨਾਂ ਦੀ ਇੱਥੇ ਅਸੀਂ ਹਰੇਕ ਸਲਾਹ ਲੈਂਦੇ ਆ, ਮਾੜਾ ਮੋਟਾ ਕਿਸੇ ਨੂੰ ਘੂਰ ਵੀ ਦਿੰਦੇ ਆ ਸਾਡੇ ਵਰਗਿਆਂ ਨੂੰ।
ਅੱਛਾ ਜੀ।
ਹਾਂ, ਫਿਰ ਅਸੀਂ ਘੂਰ ਖਾ ਵੀ ਲੈਂਦੇ ਹਾਂ।
ਬਾਪੂ ਜੀ ਘੂਰਦੇ ਹੋ ਤੁਸੀਂ?
ਬਿਲਕੁਲ ਜੀ।
ਸਾਡੇ 'ਚ ਵੀ ਬਰਦਾਸ਼ਤ
ਬੱਚੇ ਡਰਾਉਣੇ ਤੁਸੀਂ?
ਨਹੀਂ, ਡਰਾਉਣਾ ਨਹੀਂ ਹੈਗਾ। ਕਿਸੇ ਪੁਆਇੰਟ ਪਰ ਕਿਸੇ
ਡਰਾਉਂਦੇ ਨਹੀਂ ਹੈ, ਡਰਾਉਂਦੇ
ਅੱਛਾ ਜੀ,
ਪੁਆਇੰਟ ਪਰ ਆ ਕੇ ਗਲਤ ਨੂੰ ਗਲਤ ਕਹਿਣਾ ਵੀ ਠੀਕ ਹੈ ਨਾ।
ਹਾਂ ਬਿਲਕੁਲ ਸਹੀ ਹੈ।
ਹਾਂ,
ਅੱਛਾ ਬਾਪੂ ਜੀ, ਜਦੋਂ ਗਰਾਰੀ ਅੜਦੀ ਆਪਸ ਚ ਕਿਸੇ ਗੱਲ ਤੋਂ, ਕਿਹੜੀ ਗੱਲ ਤੋਂ ਅੜ ਜਾਂਦੀ ਹੁੰਦੀ?
ਗਰਾਈ ਦਾ ਤੁਸੀਂ ਜੀ ਜ਼ਿਆਦਾ ਨਾ ਪੁੱਛੋ ਯਾਰ।
ਨਹੀਂ ਐ ਨਾ ਕਰੋ। ਨਹੀਂ ਉਦਾਂ ਵੈਸੇ।
Difference of idea. ਹਾਂ ਹਾਂ ਜੀ, ਮਾਂ ਗੱਲ ਫਿਰ ਕਹਿ ਰਿਹਾ ਵੀ ਆਹ ਦੇਖੋ ਜੀ, ਆਹ ਚੀਜ਼ ਬੜੀ ਆ, ਇਹ ਕਹਿੰਦਾ ਨਹੀਂ, ਥੋੜੀ ਜਿਹੀ ਛੋਟੀ ਆ।
ਅੱਛਾ ਅੱਛਾ, ਆਈਡੀਆ ਤੇ ਵੱਖਰਾ ਵੱਖਰਾ ਹੋਣ ਦੇ। ਹੂੰ
ਤਾਂ ਮੈਂ ਕਿਹਾ ਮੈਂ ਬੜੀ ਕਰਤਾ, ਛੋਟੀ ਕਾਹਤੇ ਕਹਤੀ? ਵਾਹ, ਡਿਫਰੈਂਸ ਆਫ ਆਈਡੀਆ।
ਬਸ ਇਹ ਇਹੋ ਹੀ ਆ, ਇਹਦੇ ਕਰਕੇ ਹੀ ਫਿਰ ਹੋ ਜਾਂਦਾ।
ਹਾਂ ਹਾਂ ਜੀ, ਹਾਂ ਜੀ, ਬਿਲਕੁਲ।
ਫਿਰ ਇੱਕ ਜਣਾ ਮੰਨ ਜਾਂਦਾ ਵੀ ਛੋਟੀ ਆ ਛੋਟੀ ਆ, ਵੀ ਬੜੀ ਆ ਬੜੀ ਆ, ਫਿਰ ਮੰਨਣਾ ਤਾਂ ਪੈਂਦਾ ਹੀ ਹੈ ਨਾ।
ਜਦੋਂ ਉਹ ਕਹਿੰਦਾ ਕਹਿੰਦਾ ਹਾਥੀ ਵੱਡਾ, ਕਹਿੰਦਾ ਨਹੀਂ ਹਾਥੀ ਛੋਟਾ, ਫਿਰ ਉਹ ਮੰਨ
ਹਾਂ ਬਿਲਕੁਲ ਬਿਲਕੁਲ।
ਹਾਂ, ਤਾਂ ਉੱਡਾ ਹੀ ਜਿੱਡਾ ਸੀਗਾ।
ਜਾਂਦੇ ਵੀ ਠੀਕ ਆ,
ਹਾਂ, ਇਹ ਤਾਂ ਗੱਲ ਠੀਕ।
ਸੀਗਾ ਤੇ ਓਡਾ ਹੀ ਜਿੱਡਾ ਹੈਗਾ।
ਦੂਜੀ ਗੱਲ ਦੂਜੀ ਗੱਲ ਜਿਹੜੀ ਹੈ ਵੀ ਬਲੀਵ ਇਨ ਐਕਸ਼ਨ, ਫੌਜੀ ਆਦਮੀ ਹੈ ਨਾ, ਬਹੁਤੀ ਗੱਲ ਨਹੀਂ।
ਫੌਜੀ ਹੂੰ
ਇਹ ਥੋੜੀ ਜਿਹੀ ਗੱਲ ਲੰਬੀ ਕਰਦੇ, ਮੈਂ ਕੱਟ ਕਰ ਲੈਂਦਾ।
ਹੂੰ ਅਰੇ ਫੌਜੀਆਂ ਦਾ ਕੰਮ ਹੁੰਦਾ ਵੀ ਠਾਹ ਦਾ ਮਤਲਬ ਠਾਹ। ਇਹ ਫਿਰ ਸਾਡੇ ਵਰਗਾ ਬੰਦਾ ਪਹਿਲੋਂ ਨਿਸ਼ਾਨਾ ਰੱਖਦਾ, ਫਿਰ ਰਬਟ ਨੂੰ ਖਿੱਚਦਾ, ਫਿਰ ਦੋ ਕੁ ਵਾਰੀ ਐ ਨੂੰ ਗਲੇਲ ਘੁਮਾਉਂਦਾ, ਫਿਰ ਐ ਨੂੰ ਘੁਮਾਉਂਦਾ, ਫਿਰ ਕਹਿੰਦਾ ਨਹੀਂ ਮਟਕੇ 'ਚ ਹੀ ਮਾਰਨੀ ਆ। ਇਹਨਾਂ ਦਾ ਕੰਮ ਸਿੱਧਾ ਹੀ ਆ, ਖਿੱਚੀ ਤੇ ਛੱਡਤੀ।
ਹਾਂ, ਬਿਲਕੁਲ ਠੀਕ ਹੈ ਜੀ।
ਅੱਛਾ ਮੈਨੂੰ ਇਹ ਦੱਸੋ ਕੈਪਟਨ ਸਾਹਿਬ, ਜਦੋਂ ਤੁਸੀਂ ਸਕੂਲ ਪੜ੍ਹਦੇ ਸੀ ਉਦੋਂ ਕਿਹੋ ਜਿਹੇ ਹੁੰਦੇ ਸੀ ਤੁਸੀਂ, ਸ਼ਰਾਰਤੀ ਕਿ ਸ਼ਰੀਫ ਹੀ ਸੀਗੇ?
ਬਿਲਕੁਲ ਸ਼ਰਾਰਤੀ ਲੀਡਰ ਤੇ ਅਸੀਂ ਸ਼ਰਾਰਤ ਵਿੱਚ।
ਤਾਂ ਹੀ ਕੈਪਟਨ ਬਣੇ ਫਿਰ।
ਦੇਖੋ, ਸਾਡੇ ਪੱਤੀ 'ਚ ਉਧਰ ਇੱਕ ਤਾਂ ਉਧਰ ਇੱਕ ਬੰਦਾ ਸੀਗਾ, ਗੁਰ- ਗੁਰਨਾਮ ਸੀ ਉਹਦਾ ਨਾਂ ਤਾਂ, ਉਹ ਛਿੰਗੜੇ ਦਾ ਛੇੜਦ ਹੁੰਦਾ ਸੀਗਾ।
ਅੱਛਾ ਜੀ, ਅੱਛਾ ਜੀ,
ਇੱਕ ਮੇਰਾ ਦੋਸਤ ਆ ਇਹਦੇ ਨਿਹਾਲੋ ਦਿਆਂ ਦਾ ਆ ਸ਼ੇਰ ਬੈਠਾ, ਉਹ ਮੇਰੇ ਉਹ ਬਹੁਤ ਵੀ ਉਹ ਬਹੁਤ ਛੇੜਛਾੜੀ ਕਰਦਾ ਤਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਦੋਵਾਂ ਲੜਾਈ ਹੋਣੀ ਉਹਨਾਂ ਦੀ ਇਹਨਾਂ ਦੀ, ਫਿਰ ਮੈਂ ਉਹਨੂੰ ਬਚਾਉਣਾ, ਉਹ ਲੜਾਈ ਹੋ ਜਾਂਦੀ ਸਾਡੀ।
ਅੱਛਾ ਜੀ, ਅੱਛਾ ਤੁਸੀਂ ਬਚਾਉਂਦੇ ਵੀ ਰਹੇ ਹੋ।
ਹਾਂ, ਮੈਂ ਬਚਾਉਣਾ ਮੈਂ ਮੇਰੇ ਤਾਂ ਹੁਣ ਵੀ ਮੇਰੀ ਹੁਣ ਮੈਂ ਕਿਆ ਕਰਾਂ, ਪੂਰੀ ਗੱਲ ਦੱਸਾਂ, ਮੇਰੀ ਤਾਂ ਜ਼ਿੰਦਗੀ ਮੇਰੇ ਦੋਸਤ ਨੇ ਬਣਾਈ ਆ।
ਹਾਏ ਕੀ ਬਾਤ।
ਸ਼ਰਾਬ ਪੀਂਦਾ ਤਾਂ ਮੈਂ ਛੁੱਟੀ ਕੱਟ ਕੇ ਆਉਣਾ, ਉਹਨੂੰ ਆ ਜਾ ਬਾਹਰ ਬੈਠ, ਮੈਂ ਸ਼ਰਾਬ ਪੀਣੀ ਪੀਣੀ, ਉਹਨੂੰ ਕਹਾਂ ਵੀ ਤੂੰ ਪੀ, ਉਹਨੇ ਪੀ ਲੈਣੀ।
ਅੱਛਾ। ਹੂੰ
ਅਸੀਂ ਫਿਰ ਗੱਲਾਂ ਕਰਦੇ ਕਰਦੇ ਰੋਣ ਲੱਗ ਜਾਣਾ।
ਹੂੰ ਸ਼ਰਾਬ ਛੱਡ।
ਮੈਂ ਰੋਂਦਾ, ਕਹਿੰਦੇ ਕਹਿੰਦੇ ਸ਼ਰਾਬ ਛੱਡ ਦੇ ਤੂੰ। ਮੈਂ ਫਿਰ ਉੱਨੀ ਸੌ ਛਿਹੱਤਰ ਮੇਰੇ ਪਹਿਲਾਂ ਮੈਂ ਬ- ਨੇਮ ਕਰਿਆ, ਛੋਟਾ ਭਾਈ ਉਹਦਾ ਗੁਰਨਾਮ ਵੀ ਨਾਲੇ ਤਾਂ।
ਅੱਛਾ ਜੀ।
ਗੁਰਦੁਆਰੇ ਜਾ ਕੇ ਨੇਮ ਕਰਦਾ, ਕਹਿੰਦਾ ਬਾਈ ਕਿੰਨੇ ਸਾਲ ਦੀ ਕਰਾਂ ਨੇਮ? ਮੈਂ ਉਮਰ ਦਾ ਕਰਦੇ।
ਅੱਛਾ ਜੀ।
ਉਮਰ ਬਾਅਦ ਦਾ ਨੇਮ ਕਰਿਆ, ਹੁਣ ਤੇ ਚੱਲ ਠੀਕ ਆ।
ਹੁਣ ਤੇ ਹੀ ਛੱਡਤੀ ਮਤਲਬ ਉਦੋਂ?
ਛੱਡੀ ਵੀ ਛੱਡੀ ਛੱਡੀ ਵਿਆ।
ਅੱਛਾ, ਉਦੋਂ ਉੱਨੀ ਸੌ ਤੋਂ ਛਿਹੱਤਰ ਤੋਂ?
ਹਾਂ ਹਾਂ।
ਅੱਛਾ। ਇਹ ਵੀ ਵੇਖੋ ਜੀ, ਯਾਰੀ ਯਾਰੀ ਪਿੱਛੇ ਚੀਜ਼ ਛੱਡਣੀ ਬਹੁਤ ਵੱਡੀ ਗੱਲ ਆ।
ਬਸ ਜੀ ਫਿਰ।
ਅੱਜ ਦੇ ਟਾਈਮ 'ਚ ਕੋਈ ਮਤਲਬ ਯਾਰ ਦੀ ਗੱਲ ਮੰਨ ਕੇ ਗਾਂਹ ਤੱਕ ਨਹੀਂ ਜਾਂਦਾ ਤੇ ਤੁਸੀਂ ਤੇ ਸਟੈਂਡ ਹੀ ਬੜਾ ਵੱਡਾ ਲਿਆ।
ਚਾਰ ਪ- ਪੰਜ ਭਾਈ ਛੇ ਭਾਈ ਮੇਰੀ ਮੈਨੂੰ ਬਹੁਤ ਮੇਰੀ ਇੱਜ਼ਤ ਕਰਦੇ, ਸ਼ੇਰ ਬੈਠਾ।
ਪਚਾਸੀ ਸਾਲਾ। ਅੱਛਾ, ਬਾਪੂ ਜੀ ਦਾ ਨਾਮ ਆਇਆ ਪਚਾਸੀ ਸਾਲਾ ਸ਼ੇਰ।
ਹਾਂ ਬੈਠਾ।
ਬਾਪੂ ਜੀ, ਸਤਿ ਸ੍ਰੀ ਅਕਾਲ ਜੀ, ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਜੀ, ਠੀਕ ਹੋ?
ਹਾਂ, ਠੀਕ ਠਾਕ ਹੈ।
ਬਾਪੂ ਜੀ ਦੀ ਨਾ ਪੱਗ ਬਾਹਲੀ ਘੈਂਟ, ਮਤਲਬ ਸਿਰਾ ਹੀ ਲਾਇਆ ਪਿਆ।
ਤਾਂ ਇਹੀ ਜਿਹੀ ਹੁੰਦੀ ਹੈ ਸਾਡੀ ਜੱਟਾਂ ਦੀ ਪੱਗ ਨਹੀਂ ਇਹੀ ਜਿਹੀ, ਹੈਂ।
ਅੱਛਾ ਬਾਪੂ ਜੀ, ਮੈਨੂੰ ਇਹ ਦੱਸੋ ਵੀ ਜਦੋਂ ਪੱਗ ਬੰਨ੍ਹਦੇ ਹੁੰਦੇ ਹੋ, ਸ਼ੀਸ਼ੇ ਮੂਹਰੇ ਖੜ ਕੇ ਕਿ ਉਦਾਂ ਹੀ?
ਨਹੀਂ, ਸ਼ੀਸ਼ੇ ਮੂਹਰੇ ਨਹੀਂ ਖੜਕਾ ਬੰਨੀ ਕਦੇ ਵੀ।
ਨਹੀਂ?
ਨਾ, ਇੱਕ ਨੇ ਬੰਨ੍ਹਦੇ ਬਿਨਾਂ ਸ਼ੀਸ਼ੇ ਤੇ।
ਅੱਛਾ, ਏਦਾਂ ਹੀ।
ਹਾਂ,
ਤੇ ਜਦੋਂ ਵਿਆਹ ਹੋਇਆ ਸੀ ਤੁਹਾਡਾ, ਜਿੱਦਣ ਲਾੜਾ ਬਣੇ,
ਜਦ ਵੀ ਬਿਨਾਂ ਸ਼ੀਸ਼ੇ ਤੇ ਬੰਨੀ ਹੈ।
ਤੇ ਫੇਰ ਬੀਬੀ ਨੇ ਨੁਕਸ ਤੇ ਨਹੀਂ ਕੱਢਿਆ ਵੀ ਐ ਨੂੰ ਆ ਜਾਂ ਐ ਨੂੰ?
ਹੋ ਵੀ ਜਾਵੇ।
ਰੋੜੇ ਦੀ ਹੈ, ਰੋੜੇ ਦੀ ਹੈ, ਇਹਦੇ ਘਰ ਵਾਲੀ ਨੇੜੇ ਦੀ ਓ ਹੈ।
ਭਾਈ। ਅੱਛਾ।
ਤਾਂ ਸੁਰਮਾ ਵੀ ਪਾਇਆ ਤਾ ਬਾਈ ਨੇ, ਟਕਾਇਆ ਵੀ ਤਾਂ।
ਹੈਂ।
ਹਾਂ, ਕਾਹਦੇ ਕੰਮ ਕਰੇ ਦੇ।
ਅੱਛਾ, ਤੁਸੀਂ ਦੇਖਿਆ ਇਹਨਾਂ ਦਾ ਵਿਆਹ?
ਹਾਂ ਹਾਂ, ਦੇਖਿਆ।
ਇਹਨਾਂ ਵਿਆਹ ਦਾ ਵਾਕਿਆ ਸੁਣ ਲਈਏ। ਇਧਰ ਨੂੰ ਆਓ ਮਾੜਾ ਜਿਹਾ। ਇਹ ਮਤਲਬ ਕੀ ਇਹਨਾਂ ਬੋਸਕੀ ਵਾਲਾ ਸੂਟ ਪਾਇਆ ਸੀ ਉਦੋਂ?
ਹਾਂ, ਪਜਾਮਾ, ਝੱਗਾ ਪਜਾਮਾ ਤਾਂ ਇਹਨਾਂ ਦੇ, ਜੁੱਤੀ ਦੀ ਨੋਕਾਂ ਵਾਲੀ।
ਅੱਛਾ ਅੱਛਾ, ਉਹ ਮਤਲਬ ਵੀ ਸਾਲੀ ਫੜ ਹੀ ਨਾ ਸਕੇ।
ਹਾਂ, ਹੁਣ ਮੇਰੇ
ਹਾਂ, ਜ਼ਿਆਦਾ
ਉਦੋਂ ਸਾਲੀਆਂ ਜੁੱਤੀ ਲੁਕਾਉਂਦੀਆਂ ਸੀ।
ਹਾਂ ਜੀ ਹਾਂ,
ਰਿਵਾਜ ਇਹ ਹੈ ਜਾਂ ਤਾਂ
ਅੱਛਾ, ਮੈਨੂੰ ਦੱਸੋ ਜੁੱਤੀ ਲੁਕਾਈ ਕਿੰਨੀ ਦਿੱਤੀ ਸੀ ਤੁਸੀਂ?
ਪੰਜ ਰੁਪਏ।
ਜਦ ਤੱਕ ਤੇ
ਤੁਹਾਡੇ ਨਾਲੋਂ ਵੱਧ ਤਾਂ ਇਹਨਾਂ ਨੂੰ ਪਤਾ।
ਇਹ ਨਾਲੇ ਤੇ
ਅੱਛਾ,
ਇਹਨਾਂ ਦਾ ਸਰਬਾਲਾ ਬਣਿਆ ਵਾ ਤਾਂ ਮੈਂ ਮੈਨੂੰ ਪਤਾ ਨਹੀਂ,
ਆਹ ਤੁਹਾਡਾ ਭਲਾ ਹੋ ਜੇ।
ਮੈਨੂੰ ਪਤਾ ਨਹੀਂ ਉਹ।
ਅੱਛਾ ਜੀ।
ਹਾਂ ਜੀ, ਬਿਲਕੁਲ।
ਅੱਛਾ, ਸਰਬਾਲਾ ਤੁਸੀਂ ਬਣੇ ਸੀ।
ਹਾਂ ਜੀ ਹਾਂ, ਹਾਂ।
ਮਾੜਾ ਜਿਹਾ ਇੱਧਰ ਨੂੰ ਆਓ। ਅੱਛਾ, ਤੁਸੀਂ ਸਰਬਾਲੇ ਬਣੇ ਸੀ, ਫਿਰ ਜੁੱਤੀ ਲੁਕਾਈ ਪੰਜ ਰੁਪਏ ਦਿੱਤੀ?
ਪੰਜ ਰੁਪਏ ਦਿੱਤੇ।
ਪੰਜਾਂ ਬਾਪੂ, ਸਾਲੀ ਪੰਜਾਂ ਚ ਮੰਨ ਗਈ ਸੀ?
ਮੰਨ ਗਏ ਜੀ, ਮੰਨ ਗਏ।
ਹਾਂ, ਜੱਟ ਤਾਂ ਦੋਵੇਂ ਹੀ ਮੰਨ ਜਾਂਦੀਆਂ ਤੀਆਂ।
ਪੰਜ ਤੇ ਬਹੁਤ ਜ਼ਿਆਦਾ, ਦੋਵਾਂ ਚ ਮੰਨ ਗਈ।
ਹਾਂ।
ਅੱਛਾ ਭਾਈ, ਉਦੋਂ ਦੋ ਰੁਪਈਏ ਵੀ ਦੋ ਸੌ ਕੇ ਦੋ ਹਜ਼ਾਰ ਦੇ ਬਰਾਬਰ ਹੋਣੇ।
ਦੋ ਲੱਖ ਦੇ ਬਰਾਬਰ ਅੱਜ ਦੇ ਬਰਾਬਰ। ਅੱਜ ਅੱਜ ਕੋਈ ਅੱਜ ਵਿਆਹ ਹੋਇਆ ਤਾਂ ਸੱਤਰ ਸਾਲ ਹੋ ਗਏ, ਪੈਂਹਠ। ਹੈਂ? ਮੈਂ ਨਿੱਕਾ ਜਾਂਦਾ ਜਦ
ਅੱਛਾ, ਤੁਸੀਂ ਸਰਬਾਲਾ ਬਣੇ?
ਮੈਂ ਵੀ ਸੱਤਰ ਸਾਲ ਦਾ ਹੋ ਗਿਆ।
ਅੱਛਾ, ਜਦੋਂ ਤੁਸੀਂ ਸਰਬਾਲਾ ਬਣੇ ਸੀ, ਤੁ- ਤੁਹਾਨੂੰ ਵੀ ਚਾਅ ਹੋਣਾ, ਤੁਸੀਂ ਕੀ ਪਾਇਆ ਸੀ ਉਦੋਂ?
ਝੱਗਾ ਪਜਾਮਾ ਹੀ ਤਾਂ ਮੇਰੇ ਵੀ ਛੋਟਾ ਜਿਹਾ ਬੰਨਿਆ ਹੋਇਆ ਦਾ ਲੋਟ।
ਤੇ ਤੁਹਾਨੂੰ ਅ, ਇੱਕ ਉਹ ਕਹਿੰਦੇ ਹੁੰਦੇ ਨਾ, ਅੱਜ ਮਤਲਬ ਹੁਣ ਦਾ ਤੇ ਪਤਾ ਨਹੀਂ, ਪਰ ਅੱਜ ਤੋਂ ਪੰਦਰਾਂ ਸਾਲ ਪਿੱਛੇ ਜਾਓ ਨਾ ਤੇ ਸਰਬਾਲੇ ਨੂੰ ਦਿਲਾਸਾ ਦਿੰਦੇ ਹੁੰਦੇ, ਪੁੱਤ ਅੱਧੀ ਘਰ ਵਾਲੀ ਤੇਰੀ। ਤੁਹਾਨੂੰ ਨਹੀਂ ਕਿਹਾ ਸੀ ਉਹਨਾਂ?
ਮੈਨੂੰ ਅੱਧੇ ਐ ਵੀ ਨਹੀਂ ਕਿਹਾ, ਇੱਕ ਹੋਰ ਵੀ ਕਰਦੇ ਹੁੰਦੇ ਆ, ਸਰਬਾਲੇ ਨੂੰ ਤਾਂ ਪੱਟ ਤੇ ਵੀ ਬਿਠਾ ਲਦੇ ਤੇ ਉਹ ਵੀ ਨਹੀਂ ਬਿਠਾ ਲਿਆ ਮੈਨੂੰ ਤਾਂ ਭਾਬੀ ਦੇ, ਮੈਨੂੰ ਨਹੀਂ ਬਿਠਾ ਲਿਆ।
ਤੁਸੀਂ ਧੱਕਾ ਕੀਤਾ ਸਰਬਾਲੇ ਨਾਲ ਹੈ ਬਾਪੂ ਜੀ?
ਹਾਂ ਹਾਂ ਹਾਂ, ਤੇ ਕਹੀ ਹੈ।
ਬਾਕੀ ਮਤਲਬ ਨੂੰ ਲੈ ਗਿਆ ਬਿਠਾਇਆ।
ਆਪਣਾ ਮਤਲਬ ਕੱਢ ਲਿਆ ਤੁਸੀਂ, ਸਰਬਾਲਾ ਬਣਾ ਲਿਆ ਹੈ, ਪੱਟ ਤੇ ਬਿਠਾਇਆ ਨਹੀਂ।
ਹਾਂ
ਪਿੱਛੇ ਤੇ ਬਾਅਦ ਚ ਲੱਡੂ ਦੇ ਕੇ ਘਰ ਨੂੰ ਭੇਜਤਾ, ਜਾ ਬਈ, ਇੰਨੇ ਹੀ ਦਾ ਕੰਮ। ਹਾਂ,
ਇਹ ਸਰਬਾਲੇ ਨਾਲ ਬਹੁਤ ਧੱਕਾ ਹੋਇਆ, ਅਸੀਂ ਅਫਸੋਸ ਕਰਦੇ ਬਾਪੂ ਜੀ, ਇਸ ਗੱਲ ਦਾ ਬਹੁਤ ਦੁੱਖ ਹੈ ਸਾਨੂੰ।
ਹੈ ਹੀ ਅਫਸੋਸ ਵਾਲੀ ਗੱਲ ਹੈ ਹੀ ਅਫਸੋਸ ਵਾਲੀ ਗੱਲ।
ਅੱਛਾ, ਨਹੀਂ ਜਦੋਂ ਤੁਹਾਨੂੰ ਕਿਹਾ ਗਿਆ ਸੀ ਉਦੋਂ ਕਿਹਾ ਗਿਆ ਸੀ ਵੀ ਤੁਹਾਨੂੰ ਸਾਰੇ ਰੀਤੀ ਰਿਵਾਜ ਕੀਤੇ ਜਾਣਗੇ, ਦਿੱਤੇ ਨੇ?
ਹਾਂ, ਉਹ ਤਾਂ ਜਿਸ ਤਰ੍ਹਾਂ ਕਰਦੇ ਆ, ਪਹਿਲਾਂ ਤਾਂ ਕਹਿੰਦੇ ਆ, ਫਿਰ ਮੁੱਕਰ ਜਾਂਦੇ ਆ, ਬਾਅਦ ਚ ਕਰਦੇ ਨਹੀਂ। ਲੱਡੂ ਦੇ ਕੇ ਘਰ, ਮੈਂ ਨਿਆਣਾ ਦਾ ਲੱਡੂ ਦੇ ਕੇ ਭੇਜਤਾ ਘਰ ਨੂੰ, ਜਾ ਖਾ ਲੈ।
ਬਾਪੂ ਜੀ ਇਹ ਗਲਤ ਗੱਲ, ਤੁਸੀਂ ਸਰਬਾਲੇ ਨਾਲ ਧੱਕਾ ਕੀਤਾ ਹੈ।
ਹਾਂ, ਚੱਲ।
ਜਵਾਬ ਨਹੀਂ ਹੈਗਾ ਬਾਪੂ,
ਉਹ ਚਲੋ ਜੇ ਝੂਠ ਹੈ ਪੁੱਛ ਲਓ,
ਹਾਂ, ਤੇ ਹੁਣ ਪਰਮਜੀਤ।
ਦੱਸੋ। ਹੈ
ਹਾਂ, ਚੱਲ ਆਂਦੇ ਹੋ।
ਕਹਿੰਦੇ ਸੱਚ ਹੈ ਬਸ।
ਰਹਿਣ ਦੇ। ਹੁਣ ਜਵਾਬ ਹੈ ਨਹੀਂ। ਬਾਪੂ ਜੀ ਕੀ ਕਹਿੰਦੇ ਹੋ, ਇਹਨਾਂ ਧੱਕਾ ਕੀਤਾ ਸਰਬਾਲੇ ਨਾਲ?
ਉਹ ਸਾਨੂੰ ਕਿਆ ਪਤਾ, ਜਦ ਤਾਂ ਅਸੀਂ ਤਾਂ ਆਪ ਛੋਟੇ ਜਿਹੇ ਤੇ, ਅਸੀਂ ਤਾਂ ਆਪ ਨਹੀਂ ਤੇ ਜੰਮੇ
ਤੁਸੀਂ ਅੱਛਾ ਜੀ,
ਛੋਟਾ ਹੀ ਹੁੰਦਾ ਸਰਬਾਲਾ
ਹੈਂ।
ਹਾਂ, ਤੁਸੀਂ ਆਪਣੇ ਸਰਬਾਲੇ ਨਾਲ ਧੱਕਾ ਤਾਂ ਨਹੀਂ ਕੀਤਾ?
ਸਾਡਾ ਤਾਂ ਉਹਦਾ ਕਹਿਣਾ ਸਾਡੇ ਟਾਈਮਾਂ ਨੂੰ ਅਸੀਂ ਸਰਬਾਲੇ ਸਰਬੂਲੇ ਬਣਾਏ ਕੋਈ।
ਹੁੰਦੇ ਤੇ
ਤੁਸੀਂ ਸੋਚਿਆ ਨਾ ਵੀ ਇਹ ਕੰਮ ਘਾਟੇ ਵਾਲਾ ਹੀ ਆ।
ਬਸ।
ਲਓ ਜੀ, ਕੁੱਲ ਮਿਲਾ ਕੇ ਬਾਪੂ ਜੀ ਹੋਣਾ ਕੀਤਾ ਧੱਕਾ। ਬਾਪੂ ਜੀ ਉਦਾਂ ਹੁਣ ਹੁਣ ਜ਼ਿੰਦਗੀ ਕਿੱਦਾਂ ਐ, ਕਾਂਟੋ ਫੁੱਲਾਂ ਤੇ ਹੈ?
ਠੀਕ ਹੈ, ਹੈਂ, ਠੀਕ ਹੈ।
ਛਾਲਾਂ ਮਾਰਦਾ, ਛਾਲਾਂ ਮਾਰਦਾ ਹੁਣ ਤਾਂ, ਹੁਣ ਤਾਂ ਛਾਲਾਂ ਮਾਰਦਾ।
ਹੈ? ਅੱਛਾ, ਕਿੱਥੇ ਕਿੱਥੇ ਮਾਰਦੇ ਛਾਲਾਂ?
ਉੱਪਰ ਕੰਧ ਪਰ ਤੇ ਵੀ, ਕੋਠੇ ਪਰ ਤੇ ਵੀ।
ਜਵਾਨੀ 'ਚ ਤੇ ਛਾਲਾਂ ਮਾਰਦੇ ਸੁਣੇ ਸੀ, ਪਚਾਸੀਆਂ ਸਾਲਾਂ ਵਾਲੀ ਚ ਉਮਰ 'ਚ ਵੀ ਛਾਲਾਂ ਮਾਰਦੇ ਹੋ ਤੁਸੀਂ?
ਉਹ ਨਾ ਕਿੱਥੇ ਹੁਣ।
ਮਾਰੀਆਂ ਨੇ ਤੁਹਾਡੇ ਨਾਲ ਹੀ ਛਾਲਾਂ ਇਹਨਾਂ ਨੇ, ਅਸੀਂ ਦੇਖੇ ਸਾਰੇ ਪਿੰਡ ਦੇ
ਬਾਈ ਵੀਰੇ। ਉਹ ਬਾਈ ਨੇ
ਛਾਲਾ ਤੈਨੂੰ
ਹਾਂਜੀ,
ਉਹ ਬਾਈ ਨੇ ਸੱਚੀ ਗੱਲ ਕਹੀ ਹੈ, ਗਲਤ ਨਹੀਂ ਕਹੀ। ਇੰਨੀ ਉਮਰ 'ਚ ਹੋ ਕੇ ਖੇਤੀਬਾੜੀ ਦਾ ਸਾਰਾ ਕੰਮ ਕਰਨਾ ਹੈ ਉਮਰ 'ਚ, ਕਿਸੇ ਦੇ ਹੀ ਹਿੱਸੇ ਆਉਂਦਾ, ਸਭ ਦੇ ਨਹੀਂ ਆਉਂਦਾ ਇਹ। ਬਾਕੀ ਤਾਂ ਇੱਥੇ ਜੋਗੇ ਰਹਿ ਜਾਂਦੇ ਅਸੀਂ।
ਬੈਠਣ ਜੋਗੇ ਆ।
ਇਹ ਗੱਲ ਸੱਚੀ ਹੈ ਜੀ। ਬਾਪੂ ਜੀ ਸਾਡੇ ਨਾਲ ਨਾ ਟੂਰ ਤੇ ਗਏ ਸੀ ਘੁੰਮਣ, ਤੇ ਬਾਪੂ ਜੀ ਨੂੰ ਉੱਥੇ ਵੀ ਦੂਜੇ ਫੋਨ ਤੇ ਫੋਨ ਆ ਜਾਂਦੇ ਸੀ, ਪਾਪਾ ਆਹ ਫੈਸਲਾ ਲੈਣਾ ਵਾ, ਆਪਾਂ ਲੈ ਲਈਏ, ਕਿੱਦਾਂ ਕਰੀਏ? ਪਾਪੇ ਦੀ ਸਲਾਹ ਤੋਂ ਬਗੈਰ ਪੱਤਾ ਨਹੀਂ ਹਿਲਦਾ, ਤੇ ਪਾਪਾ ਜੀ ਹੁਣੀ ਦੱਸਦੇ ਵੀ ਕੀ ਕਰਨਾ ਤੇ ਕੀ ਨਹੀਂ। ਬਾਪੂ ਜੀ ਥੱਕਦੇ ਨਹੀਂ ਤੁਸੀਂ?
ਥੱਕਦੇ ਤਾਂ ਸਰੀਰ ਕਰੜਾ ਤਾਂ ਪਹਿਲਾਂ ਤੇ ਹਿਲੇ ਵਿੱਚ।
ਹੂੰ
ਹਾਂ, ਉੱਕਣੇ ਚੱਲੀ ਜਾਂਦੇ ਤੇ।
ਨਹੀਂ, ਖੁਰਾਕ ਕੀ ਤੁਹਾਡੀ, ਮੈਨੂੰ ਇਹ ਦੱਸੋ।
ਖੁਰਾਕ ਤਾਂ ਬੋਦੀ ਤੇ ਇੰਨੀ ਤੀ, ਖੁਰਾਕ ਦੁੱਧ ਹੀ ਹੋਤੀ ਜ਼ਿਆਦਾ। ਦੁੱਧ
ਅੱਛਾ, ਕਿੰਨਾ ਦੁੱਧ ਪੀ ਲੈਂਦੇ ਸੀ? ਮਤਲਬ ਇੱਕ ਟਾਈਮ ਤੇ ਕਿੰਨਾ ਲੀਟਰ ਪੀ ਲੈਂਦੇ ਸੀ ਤੁਸੀਂ?
ਦੋ ਪੀ ਜਾਂਦੇ ਤੇ।
ਇੱਕ ਇੱਕ ਟਾਈਮ ਤੇ?
ਹਾਂ, ਇੱਕ ਟਾਈਮ।
ਤੁਹਾਡਾ ਭਲਾ ਹੋ ਜੇ, ਹੁਣ ਤਾਂ ਅੱਧਾ ਕਿਲੋ ਪੀ ਲਓ ਬੰਦਾ ਫਲੱਸ਼ ਚੋਂ ਬਾਹਰ ਨਹੀਂ ਨਿਕਲਦਾ, ਉਹ ਵੀ ਰੀਜਨਲ
ਹਾਂ, ਐਵੇਂ ਦੋ ਪੀ ਜਾਂਦੇ ਤੇ ਯਾਰ।
ਹੈ। ਦੋ ਲੀਟਰ, ਲਓ ਜੀ ਦੋ ਲੀਟਰ। ਤੇ ਰੋਟੀ ਜਦੋਂ ਖਾਂਦੇ ਹੁੰਦੇ ਸੀ ਜਿੰਨੀਆਂ ਆਈਆਂ ਚੱਲਣ ਦਿਓ,
ਰੋਟੀ ਘੱਟ ਤੀ, ਦੁੱਧ ਜ਼ਿਆਦਾ ਤਾ।
ਦੁੱਧ ਜ਼ਿਆਦਾ ਪੀਤਾ ਹਨਾ।
ਹਾਂ ਹਾਂ।
ਹਾਂਜੀ ਬਾਪੂ ਜੀ।
ਇਹਨਾਂ ਦਾ ਬਾਪੂ ਜਿਹੜਾ ਸੀ ਨਾ, ਕਹੀ ਦਾ ਬਹੁਤ ਮਾਹਿਰ ਸੀਗਾ।
ਅੱਛਾ ਜੀ,
ਉਹ ਸਾਰੇ ਖੇਤ ਕਹੀ ਨਾਲੇ ਕਰਾਤੇ ਤੇ ਉਹਨੇ।
ਅੱਛਾ।
ਉਹਨੇ ਜਦ ਜਦ ਦੇਖਣਾ ਮੈਂ ਥੱਕ ਗਿਆ, ਦੁੱਧ ਦੋ ਗਲਾਸ ਫਿਰ ਸ਼ੁਰੂ ਕਰ ਦੇਣਾ। ਇਹ ਕੋਈ ਵਿੱਚ ਇਹਨਾਂ ਦੀ ਗੱਲ ਇਹਨੇ ਬਹੁਤ ਖੂਬਸੂਰਤ ਗੱਲ ਹੈ ਇਹਨਾਂ ਦੀ। ਇਹਨਾਂ ਬਾਬਾ ਨੇ ਕਹੀ ਨਾਲੇ ਖੇਤ ਕਰਾਤੇ ਤੇ ਸਾਰੇ। ਹਾਂ,
ਮਤਲਬ ਕਹਿਣ ਦਾ ਉਹਨਾਂ ਦਾ ਵੀ ਕਹੀ ਨਾਲ ਇੱਕ ਜੇ ਕਰਤੇ ਖੇਤ ਸਾਰੇ ਹੀ।
ਹਾਂਜੀ, ਉਹ ਮਤਲਬ ਜਿੱਦਾਂ ਟਰੈਕਟਰ ਨਾਲ ਕਰਦੇ, ਉਹ ਕਹੀ ਨਾ ਕਰਦੇ।
ਹਾਂ, ਉਹ ਕਹੀ ਨਾਲ ਕਰਤੇ, ਇੰਨੇ ਤਾਕਤਵਰ ਤੇ ਇਹਨਾਂ ਦੇ ਫਾਦਰ।
ਵੇਖੋ ਜੀ, ਕਹਿੰਦੇ ਇਹ ਵੀ ਸੁਣਿਆ ਬਾਪੂ ਜੀ, ਕਹਿੰਦੇ ਪਹਿਲਾਂ ਜਦੋਂ ਬਜ਼ੁਰਗਾਂ ਨੂੰ ਬੁਖਾਰ ਚੜ ਜਾਂਦਾ ਸੀ ਨਾ, ਉਹ ਵਾਹਣ 'ਚ ਲਿਟਣ ਲੱਗ ਪੈਂਦੇ, ਬੁਖਾਰ ਲੱਥ ਜਾਂਦਾ ਸੀ।
ਡਲਿਆਂ 'ਚ ਲਿੜਦੇ ਤੇ ਜੀ, ਡਲਿਆਂ 'ਚ ਨਾ ਵਾਹਣ 'ਚ ਮੋਟੇ ਮੋਟੇ ਡਲੇ ਹੁੰਦੇ ਤੇ ਐਨ ਧੁੱਪ ਹੋਣੀ, ਉੱਥੇ ਲਟਕਣਾ, ਲਟਕਦੇ ਨੂੰ ਠੀਕ ਹੋ ਜਾਣਾ।
ਹੈ ਹੂੰ ਦੱਸੋ ਜੀ ਬਾਪੂ ਜੀ।
ਸਾਡੇ ਨਾਲ ਬੀਤੀ ਹੈ।
ਇਹਨਾਂ ਨਾਲ ਬੀਤੀ ਉਹ
ਅੱਛਾ
ਮੈਨੂੰ ਨਾ ਮੈਂ ਛੋਟਾ ਜਿਹਾ ਤਾਂ ਅਹ ਜਦ ਛੋਲੇ ਬੀਜੇ ਕਰਦੇ, ਬੇਲਡਾ ਕਹਿੰਦੇ ਹੁੰਦੇ ਤੇ ਛੋਟੇ
ਅੱਛਾ ਜੀ,
ਛੋਲੇ ਖਾਂਦਾ
ਛੋਟੇ, ਮੈਂ ਜਾਣ ਕੇ ਬਹਾਨਾ ਲਾਇਆ ਵੀ ਮੈਨੂੰ ਟ- ਟੱਟੀਆਂ ਆ ਗਈ, ਟੱਟੀ ਆ ਗਈ। ਕਹਿੰਦਾ ਬੇ ਸਿਆੜ ਮਾ ਬੈਠ ਲੈ, ਜਾਂਦਾ ਜਾਂਦਾ ਹੀ ਕਹਿੰਦਾ ਬੈਠ ਲੈ ਥੋੜੇ ਕਹਾਂ ਹੋ ਜੀ ਕਿਸੀ ਕਰਕੇ।
ਅੱਛਾ
ਹਾਂ, ਗਊ ਦੀਆਂ ਬੈਠਾਂ ਕਰਦੀ
ਹਾਂ, ਉਹ ਬੁਖਾਰ ਜਿਕਣਾ ਕਹਿੰਦਾ
ਮਸ਼ਹੂਰ ਹੈ ਜਿਹੜੀ ਗੱਲ,
ਅੱਛਾ ਜੀ,
ਕਹਿੰਦਾ ਦ- ਦੁਬਾਰੇ ਮੈਂ ਇੱਕ ਵਾਰ ਇੱਕ ਨਹੀਂ ਬਹਾਨਾ ਲਾਇਆ ਵੀ ਬੁਖਾਰ ਹੈ, ਆਉਣਾ ਤਾਂ ਭੱਜਣਾ ਦਾ ਘਰ ਨੂੰ ਤਾਂ ਉਹ ਜਿਕਣਾ ਕਹਿੰਦੇ ਡਲੇ, ਕਹਿੰਦਾ ਤਾਂ ਉੱਥੇ ਬੈਠ ਜਾ ਧੁੱਪ ਮਾ।
ਘਰ ਨੂੰ ਆਉਣਾ।
ਹੂੰ
ਉਹ ਅੱਕ ਦੀ ਡੰਡ ਹੁੰਦੇ ਡੋਡੀਆਂ, ਹੁਣ ਤਾਂ ਮੋਬਾਈਲਾਂ 'ਚ ਦੱਸਣ ਲੱਗ ਗਏ।
ਹਾਂਜੀ,
ਉਹ ਦੋ ਦੇ ਕੇ ਕਹਿੰਦਾ ਪਾਣੀ ਪੀ ਲੈ।
ਅੱਛਾ।
ਉਹ ਡੋਲਾਂ ਪਰ ਅੱਕ ਹੁੰਦੇ ਹੀ ਤੇ ਖੜੇ ਦੋ, ਸੱਚ ਹੈ ਇਹ, ਖਵਾਜੇ ਤੇ ਬੈਠਾ ਐ।
ਅੱਛਾ ਜੀ, ਅੱਛਾ ਜੀ,
ਉਹਨਾਂ ਦੋ ਵਿੱਚ ਕੱਢੀਆਂ, ਕਹਿੰਦਾ ਪਾਣੀ ਪੀ।
ਅੱਛਾ ਜੀ।
ਸਾਲਾ ਪੰਦਰਾਂ ਮਿੰਟ ਬਾਅਦ ਤਾਂ ਸਾਲਾ ਸਰੀਰ ਜਿਹੜਾ ਥਕੇਮ ਦਾ ਉਹ ਵੀ ਉਤਰ ਗਿਆ, ਬਹਾਨਾ ਹੀ ਨਹੀਂ ਰਿਹਾ ਆਉਣ ਦਾ।
ਵੇਖ ਲਓ ਵੀ ਬਹਾਨੇ ਇਦਾਂ ਹੀ ਫੜੇ ਜਾਂਦੇ ਸੀ, ਬਜ਼ੁਰਗ ਐਂ ਹੀ ਫੜ ਲੈਂਦੇ ਸੀ ਬਹਾਨੇ।
ਇਹ ਗੱਲ ਮਸ਼ਹੂਰ ਆ। ਇਹ ਕੰਮ ਵਿੱਚ ਐਨੇ ਐਨੀ ਲਗਨ ਦੀ ਨਾ, ਜਿਹੜੀ ਗੱਲ ਕਹਿੰਦੇ ਟੱਟੀ ਪਿਸ਼ਾਬ ਆਈ, ਕਹਿੰਦੇ ਵੀ ਚੱਲਦੇ ਚੱਲਦੇ ਕਰ ਲਓ, ਹਾਲੀ ਉਮਰ ਨਹੀਂ ਛੱਡਣੀ ਨਹੀਂ ਹੈਗੀ।
ਕੰਮ ਜਾਰੀ ਰਹਿਣਾ ਚਾਹੀਦਾ। ਆਪਾਂ ਨਾ ਮਾੜਾ ਜਿਹਾ ਪਿੱਛੇ ਨੂੰ ਚੱਲੀਏ, ਸਾਰਿਆਂ ਨਾਲ ਗੱਲ ਕਰਨੀ ਆਪਾਂ ਅੱਜ, ਕੋਈ ਮਤਲਬ ਜਿਹਨੂੰ ਆਪਾਂ ਕਹਿੰਦੇ ਵੀ ਕੋਈ ਰਹਿ ਨਾ ਜਾਵੇ। ਕਿੱਦਾਂ ਜੀ ਥਾਣੇਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਬਹੁਤ ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਲੱਗਦਾ ਜੀ ਤੁਹਾਨੂੰ ਇਹਨਾਂ ਨਾਲ ਬਹਿ ਕੇ?
ਬਹੁਤ ਵਧੀਆ ਜੀ, ਵਧੀਆ, ਆਪਣਾ ਟਾਈਮ ਵਧੀਆ ਫਸਟ ਕਲਾਸ ਪਾਸ ਹੁੰਦਾ।
ਅੱਛਾ ਜੀ,
ਹਾਂ, ਬਹੁਤ ਵਧੀਆ।
ਨਜ਼ਾਰੇ ਨਾਲ।
ਹਾਂ, ਭਰਾ ਭਰਾਵਾਂ ਦਾ ਮੇਲ ਜੋਲ ਇੱਕਦਮ, ਗੱਲਾਂ ਇੱਕ ਦੂਸਰੇ ਦੀਆਂ, ਘਰ ਦੀ ਸਾਂਝੀ ਗੱਲ, ਬਹੁਤ ਵਧੀਆ ਪ੍ਰੇਮ ਨਾਲ ਟਾਈਮ ਨਿਕਲਦਾ।
ਹੂੰ ਕੀ ਸਮਝਦੇ ਹੋ ਵੀ ਅੱਜ ਦੀ ਪੀੜ੍ਹੀ ਤਾਂ ਹੁਣ ਬਹਿੰਦੀ ਨਹੀਂ, ਪਰ ਇਹ ਪੀੜ੍ਹੀ ਬੈਠਦੀ ਆ, ਮਤਲਬ ਇਹ ਬਹੁਤ ਚੰਗੀ ਗੱਲ ਹੈ, ਅੱਜ ਵਾਲਿਆਂ ਨੂੰ ਬੈਠਣਾ ਚਾਹੀਦਾ।
ਨਹੀਂ ਦੇਖੋ, ਅੱਜ ਦੀ ਪੀੜ੍ਹੀ ਹੋਰ ਚੀਜ਼ ਹੈ, ਜਿਹੜੀ ਪੁਰਾਣੇ ਬੰਦੇ ਆ, ਪੁਰਾਣੇ ਬੰਦਿਆਂ ਦਾ ਮੇਲ ਜੋਲ ਬਹੁਤ ਚੰਗਾ ਹੈ।
ਹੂੰ
ਤੇ ਨਵੀਂ ਪੀੜ੍ਹੀ ਆ, ਉਹ ਤਾਂ ਆਪਣੇ ਅ, ਭਾਈ ਨੂੰ ਨਹੀਂ ਪੁੱਛਦੀ, ਸਕਿਆਂ ਨੂੰ, ਤੇ ਆਮ ਆਪਣੇ ਦੋਸਤਾਂ ਨੂੰ, ਆਂਢ ਗੁਆਂਢ ਵਾਲਿਆਂ ਨੂੰ ਤਾਂ ਕੌਣ ਪੁੱਛੂਗਾ, ਠੀਕ ਨਹੀਂ?
ਹੂੰ ਇਹ ਤਾਂ ਹੈ,
ਜਿਹੜੀ ਪੁਰਾਣੀ ਪੀੜ੍ਹੀ ਹੈ, ਪੁਰਾਣੀ ਪੀੜ੍ਹੀ ਇੱਕ ਬਾਰੇ ਇੱਕ ਇੱਕ ਦੂਜੇ ਦੇ ਬਾਰੇ ਸੋਚਦੀ ਹੈ, ਘਰ ਬਾਰੇ, ਪਰਿਵਾਰ ਬਾਰੇ, ਆਪਣੀਆਂ ਬੈਠ ਕੇ ਗੱਲਾਂ ਘਰ ਦੀਆਂ ਜ਼ਰੂਰੀ ਹੈ, ਜਾਂ ਆਪਣਾ ਦਿਲ ਦਾ ਆਪਣਾ ਹਾਂ ਦੁਖੜਾ ਫਰੋਲ ਲੈਂਦੇ ਆ।
ਸੋਚਦੀ ਦੁ- ਦੁੱਖੜਾ ਫਰੋਲ।
ਬਸ ਆਹੀ ਫਰਕ ਹੈ ਨਵੀਂ ਪੀੜ੍ਹੀ ਤੇ ਪੁਰਾਣੀ ਪੀੜ੍ਹੀ ਦਾ, ਹੋਰ ਕੋਈ ਫਰਕ ਨਹੀਂ।
ਹੂੰ ਸਿੰਘ ਸਾਹਿਬ ਸਤਿ ਸ਼੍ਰੀ ਅਕਾਲ ਜੀ, ਕਿਵੇਂ ਜੀ, ਠੀਕ ਹੋ?
ਹਾਂਜੀ, ਠੀਕ ਠਾਕ ਜੀ।
ਨਜ਼ਾਰੇ ਲੈਣੇ ਫਿਰ ਇੱਥੇ ਬਹਿ ਕੇ, ਹਨਾ?
ਹਾਂਜੀ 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 ਹਾਂਜੀ।
ਇਹ ਪ੍ਰਧਾਨ ਸਾਹਿਬ ਨੇ, ਪ੍ਰਧਾਨ ਸਾਹਿਬ ਫਿਰ ਪ੍ਰਧਾਨਗੀ ਚੱਲਣ ਦਿੰਦੇ ਇਹ?
ਬਸ ਠੀਕ ਠਾਕ, ਟਾਈਮ ਟਾਈਮ ਨਾਲ ਚੱਲ ਜਾਂਦੀ ਹੈ ਜੀ, ਟਾਈਮ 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 ਨਾਲ।
ਕਹਿੰਦੇ ਜਦੋਂ ਫੈਸਲਾ ਲੈਣਾ ਉਦੋਂ ਚੱਲ ਜਾਂਦੀ, ਉਦਾਂ ਨਹੀਂ।
ਮਾੜਾ ਮੋਟਾ ਦਬਾਅ ਵੀ ਲਈਦਾ, ਵਿੱਚ ਦੱਬ ਵੀ ਜਾਈਦਾ ਜੀ ਉੱਥੇ ਸਭ ਚੱਲ ਆ ਬੈਠੇ ਜੀ।
ਕੌਣ ਸਭ ਤੋਂ ਵੱਧ ਕੌਣ ਦਬਾਉਂਦਾ?
ਸਰ, ਇਲਜ਼ਾਮ ਲੱਗ ਰਿਹਾ ਤੁਹਾਡੇ ਤੇ, ਕਹਿੰਦੇ ਦੱਬਦੇ ਮੈਨੂੰ।
ਇਹ ਇਹ ਮੇਰੀ ਗੱਲ ਸੁਣ, ਇਹਨਾਂ ਦੀ ਸਾਡੀ ਬਹੁਤ ਸਾਂਝ ਪੁਰਾਣੀ ਆ, ਇਸ ਕਰ ਇਸ ਕਰਕੇ ਇਹਨਾਂ ਦੀ ਮਤਲਬ ਜੇ ਸਾਡੀ ਮੇਰੀ ਗੱਲ ਮੈਨੂੰ ਨਾ ਸਮਝ ਆਵੇ ਦੱਸ ਦਿੰਦੇ ਆ, ਫਿਰ ਮੰਨ ਲੈਂਦੇ ਆ।
ਤਾਂ ਦੱਬਦੇ ਹੋ। ਹਾਏ ਹਾਏ, ਕੀ ਬਾਤ ਹੈ। ਪ੍ਰਧਾਨ ਸਾਹਿਬ ਸੀਨੀਅਰ ਨੇ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਜੀ, ਠੀਕ ਠਾਕ?
ਬਹੁਤ ਵਧੀਆ।
ਮੈਨੂੰ ਲੱਗਦਾ ਵੀ ਤੁਸੀਂ ਸਿਹਤ ਕਰਕੇ ਨਹੀਂ ਅੱਗੇ ਗਏ ਵੀ ਮੇਰਾ ਢਿੱਡ ਨਾ ਦਿਖੇ।
ਨਹੀਂ, ਮੇਰੇ ਚੂੜਿਆਂ ਦਾ ਆਪਰੇਸ਼ਨ ਹੋਇਆ ਵਾ, ਮੈਂ ਬੈਠ ਨਹੀਂ ਸਕਦਾ ਇੱਕਣ।
ਅੱਛਾ ਜੀ, ਅੱਛਾ ਜੀ। ਹੋਰ ਸੁਣਾਓ, ਵੈਸੇ ਠੀਕ ਠਾਕ?
ਵੈਸੇ ਠੀਕ ਹੈ।
ਇੱਕ ਸਾਰਿਆਂ ਤੋਂ ਘੈਂਟ ਬੰਦਾ ਕੌਣ ਹੈ ਜੀ?
ਸਾਰੇ ਘੰਟੇ ਜੇ ਇੱਥੇ ਘੱਟ ਤਾਂ ਕੋਈ ਵੀ ਨਹੀਂ ਹੈ।
ਘੱਟ ਤਾਂ ਕੋਈ ਵੀ ਨਹੀਂ ਹੈ।
ਹਾਂ,
ਉਹ ਪ੍ਰਧਾਨ ਸਾਹਿਬ ਬਾਰੇ ਕੀ ਖਿਆਲ ਹੈ ਤੁਹਾਡਾ?
ਪ੍ਰਧਾਨ ਸਾਹਿਬ ਸਾਡੇ ਬੜੇ ਭਾਈ ਹੈ।
ਅੱਛਾ ਜੀ।
ਹਾਂ,
ਜਦੋਂ ਗਰਾਰੀ ਅੜ ਜਾਂਦੀ ਫੇਰ
ਉਹ ਫਿਰ ਐਂ ਤਾਂ ਮਾੜਾ ਮੋਟਾ ਸਿੰਗ ਫਸੇ ਜਾਂਦੇ ਕਦੇ ਕਦੇ,
ਸਿੰਗਾਂ ਦੇ ਪਾਣੀ ਕੌਣ ਪਾਉਂਦਾ ਫੇਰ, ਠੰਡੇ ਕੌਣ ਕਰਦਾ?
ਉਹ ਫੇਰ ਤਾਂ ਆਪੇ ਕੱਟ ਕੁੱਟ ਲਈ ਦੇ ਆ।
ਚਲੋ ਵਧੀਆ। ਤੁਸੀਂ ਕੀ ਕਰਦੇ ਸੀ ਪਹਿਲੋਂ?
ਖੇਤੀ ਉਹ ਕਰੀਏ ਸਾਰੇ।
ਅੱਛਾ, ਸ਼ੁਰੂ ਤੋਂ ਖੇਤੀ ਕਰੀ।
ਹਾਂ
ਟਰੈਕਟਰ ਚਲਾਉਂਦੇ ਰਹੇ, ਹੱਲਾਂ ਉਹ ਆਪਣਾ ਦੂਜੇ ਜਿਹੜੇ ਥਾਂ।
ਹਾਂ, ਟਰੈਕਟਰ ਟਰੈਕਟਰ ਰਿਹਾ ਵੀ ਹੈ, ਪਰ ਟਰੈਕਟਰ ਤਾਂ ਮੈਨੂੰ ਹੁਣ ਵੀ ਨਹੀਂ ਚਲਾਉਣਾ ਆਉਂਦਾ ਨਾ, ਸਿੱਖਿਆ ਹੀ ਨਹੀਂ ਨਾ, ਬਲਦੇ ਬਾਹੇ ਅਸੀਂ।
ਅੱਛਾ ਜੀ, ਸਿੱਖਿਆ ਨਹੀਂ ਜਾਂ ਵੈਸੇ ਹੀ ਮੋਹ ਨਹੀਂ ਹੋਇਆ ਟਰੈਕਟਰ ਨਾਲ? ਬ- ਅੱਛਾ, ਬਲਦ ਵਾਏ, ਉਹ ਟੱਲੀਆਂ ਵਾਲੇ ਬਲਦ।
ਹਾਂ,
ਹੂੰ। ਖੇਤ 'ਚ ਰੋਟੀ ਖਾਣ ਦਾ ਕਿੰਨਾ ਕੁ ਮਜ਼ਾ ਆਉਂਦਾ ਹੁੰਦਾ ਬਾਪੂ ਜੀ, ਜਿਹੜਾ ਉਹ ਮੁੱਕੀ ਮਾਰ ਕੇ ਗੰਢਾ ਭੰਨ ਕੇ ਤੇ ਇਦਾਂ?
ਖੇਤ ਵਿੱਚ ਕੰਮ ਕਰਕੇ ਭੁੱਖ ਲੱਗੀ ਵੀ ਹੁੰਦੀ ਸੀ, ਉੱਥੇ ਤਾਂ ਰੁੱਖੀ ਰੋਟੀ ਵੀ ਸਵਾਦ ਲੱਗਦੀ ਸੀ,
ਹਾਂ,
ਜਿਹੜੀ ਸਭ ਤੋਂ ਬੜੀ ਚੀਜ਼ ਹੈ।
ਸਭ ਤੋਂ ਵੱਡੀ ਗੱਲ ਹੈ।
ਹਾਂ, ਹੁਣ ਰੋਟੀ ਵੀ ਨਹੀਂ ਖਾ ਹੁੰਦੀ ਉੱਕਣ।
ਸਹੀ ਗੱਲ ਹੈ। ਹੁਣ ਤਾਂ ਰੋਟੀ ਦਾ ਸਵਾਦ ਵੀ ਨਹੀਂ ਆਉਂਦਾ ਹੋਣਾ।
ਸਵਾਦ ਤਾਂ ਫਿਰ ਭੁੱਖ ਨਾਲੇ ਆਉਣਾ, ਜਾਂ ਉੱਕਣ ਭੁੱਖ ਹੀ ਨਹੀਂ ਲੱਗਦੀ, ਸਵਾਦ ਆਪੇ ਨਹੀਂ ਆਉਂਦਾ।
ਹੂੰ, ਇਹ ਤਾਂ ਹੈ ਬਿਲਕੁਲ।
ਹਾਂ,
ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਜੀ, ਠੀਕ ਠਾਕ? ਬਾਪੂ ਜੀ ਨੇ ਦੂਰੋਂ ਹੀ ਹੱਥ ਜੋੜਦੇ, ਮੇਰਾ ਫਤਿਹ ਹੀ ਆ।
ਨਾ ਠੀਕ ਹੈ।
ਆਪਾਂ ਹੁਣ ਚੱਲਾਂਗੇ ਘੁੰਮ ਕੇ। ਇੱਕ ਸਾਡੇ ਕੋਲ ਨਾ ਬਾਪੂ ਜੀ ਹੈਗੇ ਬੋਲੀਆਂ ਵਾਲੇ, ਆਂਦੇ ਮੈਂ ਹੁਣ ਬੋਲੀਆਂ ਪਾਉਣ ਜੋਗਾ ਨਹੀਂ ਰਿਹਾ, ਪਰ ਆਪਾਂ ਸੁਣਨੀਆਂ ਨੇ।
ਆ ਜਾ ਆ ਜਾ ਚਾਚਾ ਬੋਲੀਆਂ ਵਾਲਿਆ।
ਬੋਲੀਆਂ ਵਾਲੇ ਬਾਪੂ ਜੀ ਆ ਗਏ ਸਾਡੇ ਕੋਲ, ਮਾੜੀ ਜੀ ਥਾਂ ਦੇ ਦਿਓ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਜੀ, ਠੀਕ ਹੋ?
ਹਾਂ, ਠੀਕ ਹੈ ਜੀ।
ਸਿਹਤ ਠੀਕ ਹੈ ਜੀ?
ਠੀਕ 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 ਹੈ, ਠੀਕ ਹੈ।
ਇਹ ਸਾਰੇ ਤੁਹਾਨੂੰ ਬੜਾ ਪਿਆਰ ਕਰਦੇ ਆ। ਹੈਂ?
ਚਲੋ ਪਿਆਰ ਤਾਂ ਕਰਦੇ ਆ, ਸਾਰੇ ਹੀ ਕਰਦੇ ਆ ਜੀ।
ਅੱਛਾ ਜੀ।
ਹਾਂਜੀ ਹਾਂ।
ਅ- ਅੱਜ ਕੋਈ ਇੱਕ ਅੱਧੀ ਲਾਈਨ ਸੁਣਾ ਦਿਓਗੇ?
ਨਹੀਂ ਨਹੀਂ ਨਹੀਂ,
ਕਿਉਂ?
ਬੋਲ ਬੋਲ
ਇਹ ਹਾਂਜੀ, ਬੋਲੀ ਪਾਉਣ ਜੋਗਾ ਕਹਿੰਦੇ ਪੈਟਰੋਲ ਡੀਜ਼ਲ ਲਾ ਦਈਏ ਕੋਈ?
ਤਿਆਰੀ ਕਾਹਦੀ ਕਰਾਉਣੀ ਹੈ? ਨਹੀਂ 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 ਨਹੀਂ, ਨਾ ਨਾ
ਉਹਨਾਂ ਕੋਲੋਂ ਲਵਾ ਦਈਏ? ਨਾ ਨਾ, ਕਿਉਂ ਨਹੀਂ? ਇਹ ਤਾਂ ਕਹਿੰਦੇ ਸੁਣਨਾ ਸੀ ਤੁਹਾਨੂੰ।
ਨਹੀਂ, ਇਹ ਸੁਣਾਉਣਗੇ ਰਾਮ ਰਾਏ।
ਨਹੀਂ, ਅੱਧਾ ਕਿਲੋਮੀਟਰ ਦੂਰ ਜਾਣਾ ਪੈਣਾ ਜੀ, ਉੱਥੋਂ ਪੈਟਰੋਲ ਲਿਆਉਣਾ ਪੈਣਾ, ਤਾਂ ਕੰਮ ਚੱਲੂਗਾ। ਹਾਂ, ਫੇਰ ਚੱਲੂ ਕੰਮ।
ਯਾਰ ਤੁਸੀਂ ਮੈਨੂੰ ਪਹਿਲਾਂ ਦੱਸਦੇ ਵੀ ਇਹਨਾਂ ਨੂੰ ਪੈਟਰੋਲ ਵੀ ਲੱਗਦਾ ਹੈ।
ਉਹ ਮੈਂ ਥੋੜਾ ਜਿਹਾ ਨਾ ਆਪੇ ਮਹਾ ਕਿਤੇ ਹੋਰ ਨਾ ਜ਼ਿਆਦਾ ਕਿਤੇ ਅੱਗ ਭੜਕ ਜਵੇ। ਗਰਮੀ ਹੈ।
ਗਰਮੀ ਹੈ, ਤੱਤਾ ਹੋ ਜਾਂਦਾ ਕੰਮ।